ਕੁਝ ਦਿਨ ਪਹਿਲਾਂ ਸਲੀਨਾ ਪਿੰਡ ਜ਼ਿਲ੍ਹਾ ਮੋਗਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਕਿ ਸਾਬਕਾ ਸਰਪੰਚ ਹੈ ਜਿਹੜੀ ਉਹ ਕੁੜੀਆਂ ਤੋਂ ਬੁੜੀਆਂ ਤੋਂ ਧੰਦਾ ਕਰਵਾਉਂਦੀ ਹੈ, ਜਿਸਮ ਫਰੋਸ਼ੀ ਦਾ ਕੰਮ ਕਰਵਾਉਂਦੀ ਹੈ।
ਜਿਹਦੀ ਵੀ ਬੱਚੀ ਛੋਟੀ ਜਿਹੀ ਜਾਂਦੀ ਹੈ ਨਾ, ਚਲੋ ਜੀ ਆਨੰਦ ਕਾਰਜ ਕਰਵਾ ਦਿਓ ਉਹਦੇ ਨਾਲ। ਜਦੋਂ ਪਤਾ ਲੱਗਦਾ ਨਾ ਇਹਦੀ ਘੂੰ ਘੂੰ ਆਉਂਦੀ, ਉਦੋਂ ਇਹਦਾ ਪਤਾ ਲੱਗਦਾ ਵੀ ਆ ਗਈ ਮਨਿੰਦਰ ਕੁੱਤੀ। ਅਸੀਂ ਤਾਂ ਗਾਲ ਕੱਢਦੇ, ਕਰ ਲੈ ਜਿਹੜਾ ਕੁਛ ਕਰਨਾ ਸਾਨੂੰ।
ਜਿਹੜੀ ਇੱਕ ਔਰਤ ਆ ਮੈਨੂੰ ਕੁੱਤੀ ਜਾਂ ਮੈਨੂੰ ਕਹਿ ਰਹੀ ਇਹਦੇ ਬੱਤੀਆਂ ਲੱਗੀਆਂ, ਬਹੁਤ ਕੁਝ ਮੇਰੇ ਬਾਰੇ ਬੋਲ ਰਹੀ ਆ।
ਹਾਂ, ਬੋਲੀ ਹੈ।
ਉਸ ਟਾਈਮ ਮੈਂ ਸਰਪੰਚ ਸੀ, ਪੰਦਰਾਂ ਪਰਚੇ ਉਹਨਾਂ ਤੇ ਮੈਂ ਐਨਡੀ ਦੇ ਕਰਵਾਏ ਹੋਏ ਆ। ਉਹਨਾਂ ਦਾ ਉਸ ਟਾਈਮ ਮੈਂ ਸਾਥ ਨਹੀਂ ਦਿੱਤਾ। ਕਾਪੀਆਂ ਆਪਣੇ ਕੋਲ ਐਫ ਆਰ ਦੀਆਂ ਵੀ ਹੈਗੀਆਂ, ਸਾਰੇ ਪ੍ਰੂਫ ਆਪਣੇ ਕੋਲੇ ਮੌਜੂਦਾ ਹੈਗੇ ਆ। ਉਹਦੇ ਬੇਟੇ ਇੱਕ ਰਾਜਸਥਾਨ ਜੇਲ੍ਹ 'ਚ ਹੈ, ਇੱਕ ਉਸੇ ਉਸੇ ਬੇਟੇ ਨੇ ਹੀ ਉਹਦੇ ਨੇ ਸੋਲਾਂ ਸਾਲ ਦੀ ਕੁੜੀ ਨਾਲ ਰੇਪ ਕੀਤਾ ਸੀਗਾ।
ਉਹ ਤਾਂ ਉਹ ਤਾਂ ਕਹਿੰਦੇ ਆ ਕਿ ਆਧਾਰ ਕਾਰਡ ਆ ਜਿਹੜਾ ਉਹ ਇਹਨਾਂ ਨੇ ਬਣਾ ਕੇ ਦਿੱਤਾ।
ਠੀਕ ਆ। ਨਹੀਂ ਜੀ, ਇਹਨਾਂ ਜਿਹਾ ਕੋਈ ਕਸੂਰ ਨਹੀਂ, ਇਹਨਾਂ ਤੇ ਇਲਜ਼ਾਮ ਲਾ ਰਹੇ ਆ। ਆਹ ਜਿਹੜੀ ਆ ਬਾਰਾਂ ਸਾਲਾਂ ਦੀ ਆ, ਜੀਰੀ ਦੀ ਗੱਲ ਹੋ ਰਹੀ ਆ।
ਹਾਂ, ਜਿਹੜੀ ਦੀ ਗੱਲ ਹੋ ਰਹੀ ਹੈ। ਹੂੰ ਹੂੰ
ਇਹਨੂੰ ਉਹਨੇ ਨਾ ਫੜ ਲਿਆ ਚਾਰ ਵਜੇ।
ਅੱਛਾ।
ਚਾਰ ਵਜੇ ਇਹ ਲੜਕੀ ਫੜੀ ਗਈ ਆ। ਸੋਨੀ ਤੂੰ ਇਹ ਕੀ ਕਰ ਰਿਹਾ?
ਹੂੰ।
ਕਹਿੰਦਾ ਮੈਂ ਟਾਈਮ ਵੇਨਾ, ਟਾਈਮ ਵੇਨਾ ਮੈਂ ਉਹ ਹਾਂ ਗਲਤ ਕੀਤਾ ਹੈਗਾ।
ਆਪਣੀ ਹੀ ਬੇਟੀ ਨਾਲ ਉਹਨੇ ਗਲਤ ਕੀਤਾ। ਮਾਤਾ, ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ। ਤੁਹਾਡੇ ਜਿਹੜਾ ਜਵਾਈ ਹੈ ਉਹਨੇ ਆਪਣੀ ਧੀ ਨਾਲ ਬਲਾਤਕਾਰ ਕੀਤਾ ਜਾਂ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ, ਉਹਨੇ ਨਾ ਮੈਂ ਤੁਹਾਨੂੰ ਦੱਸਦੀ ਆ, ਇੱਕ ਹੱਥ ਉਹਨੇ ਥੋੜੀ ਸ਼ਰਮ ਤਾਂ ਹੁਣ ਸਾਰਾ ਅੱਗੇ ਸ਼ਰਮ ਕੋਈ ਨਹੀਂ ਗੀ, ਹੈ ਨਹੀਂ ਨਾ ਕੋਈ ਵੀ।
ਜੀ।
ਉਹਨੇ ਨਿੱਕਰ ਪਾ ਲਿਆ ਇੱਕ ਹੱਥ ਨਾਲ।
ਅੱਛਾ
ਕੁੜੀ ਦੇ ਸਹੁਰੀ ਵੀ ਜਾਂਦਾ ਰਿਹਾ, ਕੁੜੀ ਨੂੰ ਧਮਕੀਆਂ ਦਿੰਦਾ ਰਿਹਾ, ਲੱਫੜ ਮਾਰਦਾ ਰਿਹਾ। ਕੁੜੀ ਨੂੰ ਕਹਿੰਦਾ ਰਿਹਾ ਤੂੰ ਕਿਹੜੇ ਖਸਮ ਨਾਲ ਪੈਣਾ।
ਉਹ ਭੈਣੇ ਇੱਥੇ ਧੱਕੇ ਨਾਲ ਕਹਿੰਦਾ ਸੀ ਵੀ ਮੈਂ ਤੇਰਾਂ ਸਾਲ ਦੀ ਲੜਕੀ ਤੋਰਨੀ ਹੈ, ਜਿਹਦੇ ਮੈਂ ਖਿਲਾਫ ਸੀ।
ਅੱਛਾ
ਮੈਂ ਅੱਜ ਵੀ ਕਹਿੰਦੀ ਵੀ ਮੈਂ ਤੇਰਾਂ ਸਾਲ ਦੀ ਲੜਕੀ ਦਾ ਨਾ ਵਿਆਹ ਹੋਣ ਦੇਣਾ, ਨਾ ਕਿਤੇ ਜਾਣ ਦੇਣੀ ਹੈ।
ਅੱਛਾ ਜੀ, ਇਹ ਸਰਪੰਚ ਸਾਹਿਬ ਦੇ ਕਿਰਦਾਰ ਬਾਰੇ ਕੀ ਕਹਿਣਾ ਚਾਹੋਗੇ?
ਸਰਪੰਚ ਸਾਹਿਬ ਦਾ ਕਿਰਦਾਰ ਤਾਂ ਤੁਹਾਨੂੰ ਉਹਦੀ ਭਾਸ਼ਾ ਤੋਂ ਹੀ ਪਤਾ ਲੱਗ ਰਿਹਾ ਵੀ ਉਹਦਾ ਕਿਰਦਾਰ ਕਿੰਨਾ ਕੁ ਹੈਗਾ, ਵੀ ਕੋਈ ਹੈਗਾ ਸੁਲਝਿਆ ਹੋਇਆ ਇਨਸਾਨ ਹੈਗਾ ਵੀ ਕਿਵੇਂ ਕਿਸੇ ਲੇਡੀਜ਼ ਨੂੰ ਕੋਲੇ ਖੜ ਕੇ ਇੱਕ ਲੇਡੀਜ਼ ਬਾਰੇ ਕੀ ਬੁਲਾ ਰਿਹਾ ਕੀ।
ਹੂੰ। ਤੁਸੀਂ ਇਹ ਤਸਵੀਰਾਂ ਵੀ ਰੱਖੀਆਂ ਹੋਈਆਂ ਨੇ, ਕਾਹਦੀਆਂ ਕਾਹਦੀਆਂ ਨੇ?
ਇਹ ਭੈਣੇ ਇਹ ਬੰਦੇ ਦੇ ਅਸਲੇ ਇਹ ਨਜਾਇਜ਼ ਅਸਲਾ ਵਰਤਦਾ ਹੈ, ਜਿਹਦਾ ਸਾਨੂੰ ਅਜੇ ਸਿੰਘ ਸਰਪੰਚ, ਜਿਹਦਾ ਭੈਣੇ ਸਾਨੂੰ ਪੂਰਾ ਡਰ ਆ।
ਕੌਣ ਜੀ? ਅੱਛਾ, ਠੀਕ ਹੈ।
ਠੀਕ ਆ, ਖੇਤਾਂ 'ਚ ਬਾਹਰ ਆ, ਸਾਡਾ ਇਕੱਲਾ ਘਰ ਆ, ਕਿਸੇ ਟਾਈਮ ਵੀ ਸਾਡਾ ਨੁਕਸਾਨ ਹੋ ਸਕਦਾ।
ਹੂੰ। ਤੁਸੀਂ ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਕੁਝ ਦਿਨ ਪਹਿਲਾਂ ਸਲੀਨਾ ਪਿੰਡ ਜ਼ਿਲ੍ਹਾ ਮੋਗਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪਿੰਡ ਦੇ ਸਰਪੰਚ ਅਤੇ ਕੁਝ ਹੋਰ ਔਰਤਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਸੀ ਪਿੰਡ ਦੀ ਸਾਬਕਾ ਸਰਪੰਚ ਦੇ ਉੱਤੇ। ਉਹਨਾਂ ਦਾ ਕਹਿਣਾ ਸੀ ਕਿ ਸਾਬਕਾ ਸਰਪੰਚ ਹੈ ਜਿਹੜੀ ਉਹ ਕੁੜੀਆਂ ਤੋਂ ਬੁੜੀਆਂ ਤੋਂ ਧੰਦਾ ਕਰਵਾਉਂਦੀ ਹੈ, ਜਿਸਮ ਫਰੋਸ਼ੀ ਦਾ ਕੰਮ ਕਰਵਾਉਂਦੀ ਹੈ ਅਤੇ ਇਹ ਵੀ ਇਲਜ਼ਾਮ ਲਾਏ ਸੀ ਕਿ ਉਸੇ ਸਰਪੰਚਨੀ ਦੇ ਵੱਲੋਂ ਜਿਹੜੀ ਉਹ ਕੁੜੀ ਹੈ ਜਿਸ ਦਾ ਨਾਬਾਲਗ ਦਾ ਵਿਆਹ ਕਰ ਦਿੱਤਾ ਗਿਆ ਸੀ, ਉਹ ਕੁੜੀ ਤੇ ਉਹਦੀ ਨਾਨੀ ਨੂੰ ਅਗਵਾ ਕਰ ਲਿਆ ਗਿਆ ਹੈ। ਪਰ ਉਸ ਕੁੜੀ ਦੀ ਨਾਨੀ ਇੱਥੇ ਸਾਡੇ ਨਾਲ ਮੌਜੂਦ ਨੇ, ਉਹ ਸਰਪੰਚਨੀ, ਸਾਬਕਾ ਸਰਪੰਚਨੀ ਵੀ ਭੈਣ ਮਨਿੰਦਰ ਕੌਰ ਸਾਡੇ ਨਾਲ ਮੌਜੂਦ ਨੇ। ਦੋਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਇਹ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਨੇ। ਮਾਤਾ, ਕਿਵੇਂ ਹੋ, ਸਿਹਤਾਂ ਕਿਵੇਂ ਨੇ?
ਠੀਕ ਆ ਬੇਟਾ, ਸਿੱਧਾ ਬਸ।
ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਆ ਜੀ।
ਜੀ, ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ, ਸਲੀਣੇ ਦੇ ਰਹਿਣ ਵਾਲੇ ਸੀ।
ਅੱਛਾ ਜੀ। ਮਾਤਾ, ਕੀ ਗੱਲ ਹੈ ਪੂਰੀ ਤੁਹਾਡੇ ਅਗਵਾ ਹੋਣ ਦੀ ਗੱਲ ਉਹਨਾਂ ਦੇ ਵੱਲੋਂ ਆਖੀ ਗਈ, ਤੁਹਾਨੂੰ ਇਹ ਅਗਵਾ ਕਰਕੇ ਲੈ ਕੇ ਆਏ ਆ?
ਹਾਂਜੀ, ਇਹ ਬੇਟਾ ਸਾਡੇ ਨਾਲ ਇਹ ਗੱਲ ਬਣੀ ਆ, ਜਿਹੜਾ ਅਜਾ ਸਰਪੰਚ ਸੀਗਾ ਸਾਡੇ ਘਰੇ ਆਉਣੀ ਜਾਣੀ ਸੀ ਇਹਦੀ ਤਿੰਨਾਂ ਸਾਲਾਂ ਤੋਂ, ਤੇ ਕੁੜੀ ਦੀ ਸੱਸ ਨੂੰ ਤੇ ਕੁੜੀ ਦੇ ਘਰ ਵਾਲੇ ਨੂੰ ਲੈ ਕੇ ਆਉਂਦਾ ਰਿਹਾ ਸਾਡੇ ਕੋਲੇ। ਸਾਨੂੰ ਕਹਿੰਦਾ ਸਾਨੂੰ ਕੁੜੀ ਦਾ ਰਿਸ਼ਤਾ ਦੇ ਦਿਓ। ਅਸੀਂ ਕਿਹਾ ਸਾਡੀ ਕੁੜੀ ਦੀ ਉਮਰ ਨਿਆਣੀ ਆ, ਅਸੀਂ ਨਹੀਂ ਕਰ ਸਕਦੇਗੇ, ਅਸੀਂ ਫਸਣਾ।
ਹੂੰ ਹੂੰ ਹੂੰ
ਕਹਿੰਦਾ ਸੀ ਆਂਟੀ ਸਾਰੀ ਗੱਲ ਮੇਰੇ ਤੇ ਛੱਡ ਦਿਓ, ਮੈਂ ਜ਼ਿੰਮੇਵਾਰ ਆ, ਕਾਗਜ਼ ਪੱਤਰ ਮੈਂ ਬਣਾਉਂਗਾ, ਜਿਹੜੀ ਸਗਨ ਸਕੀਮ ਮਿਲਦੀ ਆ ਮੈਂ ਆਪ ਦਵਾਉਂਗਾ।
ਹੂੰ ਹੂੰ ਹੂੰ
ਜਿਹੜਾ ਆਧਾਰ ਕਾਰਡ ਸੀਗਾ ਇਹਨੇ ਆਪ ਕਰਵਾਇਆ, ਕਹਿੰਦਾ ਮੈਂ ਆਪੇ ਬਣਾਉਂਗਾ, ਮੇਰੇ ਤੇ ਸਾਰੀ ਤੁਹਾਡੇ ਤੇ ਕੋਈ ਗੱਲ ਨਹੀਂ ਆਉਂਦੀ, ਮੈਂ ਇਹਨਾਂ ਕੰਮਾਂ ਚੋਂ ਲੰਘਿਆ ਹੈਗਾ।
ਹੂੰ
ਠੀਕ ਆ।
ਉਹ ਤਾਂ ਉਹ ਤਾਂ ਕਹਿੰਦੇ ਆ ਕਿ ਆਧਾਰ ਕਾਰਡ ਆ ਜਿਹੜਾ ਉਹ ਇਹਨਾਂ ਨੇ ਬਣਾ ਕੇ ਦਿੱਤਾ।
ਨਹੀਂ ਜੀ, ਇਹਨਾਂ ਦਾ ਕੋਈ ਕਸੂਰ ਨਹੀਂ, ਇਹਨਾਂ ਤੇ ਇਲਜ਼ਾਮ ਲਾ ਰਹੇ ਆ।
ਅੱਛਾ, ਆਧਾਰ ਕਾਰਡ ਉਸੇ ਸਰਪੰਚ ਨੇ ਬਣਾ ਕੇ ਦਿੱਤਾ ਸੀ?
ਹਾਂਜੀ, ਹਾਂ, ਉਸੇ ਸਰਪੰਚ ਨੇ ਆਧਾਰ ਕਾਰਡ ਬਣਾਇਆ, ਵਿਚੋਲਾ ਵੀ ਉਹੀ ਸੀ।
ਅੱਛਾ
ਕੁੜੀ ਦੇ ਸਹੁਰੀ ਵੀ ਜਾਂਦਾ ਰਿਹਾ, ਕੁੜੀ ਨੂੰ ਧਮਕੀਆਂ ਦਿੰਦਾ ਰਿਹਾ, ਲੱਫੜ ਮਾਰਦਾ ਰਿਹਾ। ਕੁੜੀ ਨੂੰ ਕਹਿੰਦਾ ਰਿਹਾ ਤੂੰ ਕਿਹੜੇ ਖਸਮ ਨਾਲ ਪੈਣਾ, ਜੇ ਤੂੰ ਆਪਦੇ ਖਸਮ ਨਾਲ ਨਹੀਂ ਪੈਣਾ ਹੋਰ ਕਿਹੜੇ ਖਸਮ ਨਾਲ ਪਏਂਗੀ।
ਅੱਛਾ। ਹੂੰ
ਇਹਦੇ ਕੁੜੀ ਦੇ ਲੱਫੜ ਵੀ ਮਾਰੇ ਜਾ ਜਾ ਕੇ,
ਇਹ ਕੁੜੀ ਦੇ ਸਹੁਰੇ ਜਾ ਕੇ?
ਕੁੜੀ ਦੇ ਸਹੁਰੇ ਜਾ ਕੇ ਇਹ ਬੰਦੇ ਨੇ।
ਅੱਛਾ ਜੀ।
ਫਿਰ ਇਹਨੇ ਕਹਿੰਦਾ ਸੀ ਮੈਂ ਇਹਨਾਂ ਕੰਮਾਂ ਚੋਂ ਲੰਘਿਆ, ਤੁਹਾਨੂੰ ਸਗਨ ਸਕੀਮ ਮਿਲੂਗੀ, ਤੁਹਾਨੂੰ ਡਰਨ ਦੀ ਲੋੜ ਕੋਈ ਨਹੀਂ।
ਹੂੰ ਹੂੰ
ਅਸੀਂ ਕਿਹਾ ਸਾਡੇ ਕੋਲੇ ਕੋਈ ਪੈਸਾ ਨਹੀਂਗਾ, ਅਸੀਂ ਨਹੀਂ ਕਰਨਾਗਾ।
ਹੂੰ ਹੂੰ
ਤੇ ਸਾਨੂੰ ਕਹਿੰਦਾ ਤਿੰਨ ਹਜ਼ਾਰ ਰੁਪਈਆ ਦੇ ਦਿਓ।
ਹੂੰ
ਅਸੀਂ ਕਿਹਾ ਸਾਡੇ ਕੋਲੇ ਕੋਈ ਪੈਸਾ ਨਹੀਂ ਦੇਣ ਨੂੰ।
ਹੂੰ
ਫਿਰ ਕੁੜੀ ਦੀ ਸੱਸ ਨੂੰ ਕਹਿੰਦਾ ਮੈਨੂੰ ਇੰਨੇ ਪੈਸੇ ਦੇ ਦਿਓ। ਕੁੜੀ ਦੀ ਸੱਸ ਨੇ ਤਿੰਨ ਹਜ਼ਾਰ ਰੁਪਈਆ ਦਿੱਤਾ।
ਅੱਛਾ।
ਕੋਲੇ ਰੀਨਾ ਗਵਾਹ ਹੈਗੀ, ਕੋਲੇ ਬੈਠੀ ਸੀ ਜਿਹਨੇ ਦਿੱਤੇ ਆ ਕੋਲੇ ਸਾਹਮਣੇ।
ਹੂੰ ਹੂੰ ਹੂੰ
ਕਹਿੰਦਾ ਸੀ ਡਰਨ ਦੀ ਲੋੜ ਕੋਈ ਨਹੀਂਗਾ, ਮੈਂ ਆਪੇ ਆਧਾਰ ਕਾਰਡ ਕਰਵਾ ਕੇ ਲਿਆਉਂਗਾ, ਸਗਨ ਸਕੀਮ ਤੁਹਾਨੂੰ ਮਿਲੂਗੀ।
ਅੱਛਾ।
ਫਿਰ ਇਹ ਸਾਡੇ ਤੇ ਇਲਜ਼ਾਮ ਲਾ ਰਹੇ ਆ ਮਨਿੰਦਰ ਕੌਰ ਤੇ, ਸਰਪੰਚਨੀ ਤੇ।
ਹੂੰ
ਕਹਿੰਦਾ ਆਧਾਰ ਕਾਰਡ ਮਨਿੰਦਰ ਕੌਰ ਨੇ ਬਣਾਇਆ, ਸਰਪੰਚਨੀ ਨੇ। ਇਹ ਤੋਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਇਹਨਾਂ ਤੇ ਪਰਿਵਾਰ ਤੇ ਸਾਰਿਆਂ ਤੇ ਪਰਚੇ ਹੋਣੇ ਚਾਹੀਦੇ ਆ।
ਹੂੰ ਭੈਣ ਜੀ, ਤੁਹਾਡੇ ਤੋਂ ਥੋੜਾ ਵਿਸਥਾਰਪੂਰਵਕ ਪੁੱਛਣਾ ਚਾਹਾਂਗੇ ਕਿਉਂਕਿ ਜਿਵੇਂ ਇਹਨਾਂ ਨੇ ਦੱਸਿਆ ਵੀ ਉਹ ਬੰਦਾ ਵਿਚੋਲਾ ਵੀ ਸੀ ਤੇ ਉਸੇ ਦੇ ਵੱਲੋਂ ਜਿਹੜਾ ਇਹ ਉਮਰ ਦਾ ਵਧਾ ਕੇ ਆਧਾਰ ਕਾਰਡ ਬਣਾ ਕੇ ਦਿੱਤਾ ਗਿਆ। ਇਹ ਭੈਣ ਤੁਹਾਡੇ ਕੋਲ ਕਿਵੇਂ ਪਹੁੰਚਦੇ ਆ? ਉਹ ਕਹਿੰਦੇ ਆ ਨਾ ਵੀ ਅਗਵਾ ਕੀਤੀ, ਅੱਜ ਤੁਹਾਡੇ ਘਰੇ ਬੈਠੇ ਨੇ, ਤੇ ਮਤਲਬ ਇਹ ਤੁਹਾਡੇ ਕੋਲ ਕਦੋਂ ਕਦੇ ਰਹਿੰਦੇ ਆ ਜਾਂ ਕੀ ਆ ਲੜਾਈ ਤੋਂ ਬਾਅਦ ਤੁਹਾਡੇ ਘਰੇ ਆਏ ਆ?
ਭੈਣੇ, ਮੈਂ ਇਹ ਸਪਸ਼ਟੀਕਰਨ ਦੇਣਾ ਚਾਹੁੰਦੀ ਵੀ ਇਹ ਆਪਣੇ ਘਰੇ ਨਹੀਂ ਰਹਿ ਰਹੇ, ਇਹ ਆਪਣੇ ਘਰੇ ਹੀ ਰਹਿ ਰਹੇ ਆ। ਜਿਹੜੀ ਜੱਜ ਸਾਹਿਬ ਨੇ ਕਸਟਡੀ ਆ ਕੁੜੀ ਦੀ, ਇਹ ਨਾਨੀ ਨੂੰ ਦਿੱਤੀ ਹੋਈ ਆ।
ਇਹ ਤੁਹਾਡੇ ਘਰੇ ਨਹੀਂ ਰਹਿੰਦੇ, ਰਹਿੰਦੇ ਪਿੰਡ 'ਚ ਇਹਨਾਂ ਦਾ ਆਪਦਾ ਘਰ ਹੈਗਾ।
ਇਹਨਾਂ ਦਾ ਆਪਦਾ ਮੌਜੂਦਾ ਘਰ ਹੈਗਾ, ਕਿਉਂਕਿ ਜਿਹੜੇ ਇਹਨਾਂ ਦੇ ਪਤੀ ਆ ਸਰਦਾਰ ਨਛੱਤਰ ਸਿੰਘ, ਉਹ ਇਸ ਟਾਈਮ ਜੇਲ੍ਹ 'ਚ ਆ, ਕਿਉਂਕਿ ਉਹਨਾਂ ਤੇ ਵੀ ਪਰਚਾ ਦਰਜ ਹੋਇਆ।
ਇਹਨਾਂ ਨੇ ਕੁੱਟਮਾਰ ਕੀਤੀ ਆ ਜੀ।
ਅੱਛਾ।
ਕੁੱਟਮਾਰ ਕਰਕੇ ਮੇਰੇ ਘਰ ਵਾਲੇ ਨੂੰ ਜੇਲ੍ਹ ਪਹੁੰਚਾਇਆ ਗਿਆ ਅਜੇ ਸਰਪੰਚ ਨੇ।
ਅੱਛਾ।
ਤੇ ਜਿਹੜਾ ਸੀ ਗਾਲ ਵਾਲਾ ਦੋਹਤ ਜਵਾਈ, ਉਹ ਧੱਕਾਸ਼ਾਹੀ ਕਰਦਾ ਸੀਗਾ, ਕਹਿੰਦਾ ਸੀ ਅਸੀਂ ਕੁੜੀ ਲੈ ਕੇ ਜਾਣੀ ਆ।
ਹਾਂ। ਹੂੰ।
ਅਸੀਂ ਕਿਹਾ ਕੁੜੀ ਅਸੀਂ ਨਹੀਂ ਤੋਰ ਸਕਦੇਗੇ।
ਅੱਛਾ।
ਇਹਨਾਂ ਨੇ ਮੁੜ ਕੇ ਧੱਕਾ ਦੇ ਕੇ ਮੈਨੂੰ ਸੱਟ ਗਿਆ।
ਹੂੰ।
ਫਿਰ ਅਸੀਂ ਮਨਿੰਦਰ ਕੌਰ ਨੂੰ ਅਸੀਂ ਫੋਨ ਲਾਇਆ ਸਰਪੰਚਨੀ ਨੂੰ ਵੀ ਸਾਡੇ ਨਾਲ ਧੱਕਾ ਹੋ ਰਿਹਾ।
ਹੂੰ। ਹੂੰ।
ਇਹ ਆਏ, ਇਹ ਕਹਿੰਦੇ ਸੀ ਕੁੜੀ ਨਹੀਂ ਤੋਰ ਸਕਦੇ।
ਹੂੰ।
ਉਹ ਆ ਕੇ ਸਾਡੇ ਨਾਲ ਬੋਲਣ ਲੱਗ ਗਏ ਗਾਲ ਵਾਲੇ, ਕਹਿੰਦੇ ਸਰਪੰਚਨੀ ਕੌਣ ਹੁੰਦੀ ਆ, ਕੁੜੀ ਨਾ ਤੋਰੇ, ਸਾਡਾ ਦੋ ਮਿੰਟਾਂ ਦਾ ਕੰਮ ਆ, ਕੁੜੀ ਦੀ ਸੱਸ ਕਹਿੰਦੀ।
ਹੂੰ। ਹੂੰ।
ਅੱਛਾ, ਮੈਨੂੰ ਵੀ ਗਾਲ ਵਾਲੀ ਨਾ ਸਮਝੋ, ਮੈਂ ਕੁੜੀ ਲਿਜਾਊਂਗੀ, ਇਹ ਕੌਣ ਹੁੰਦੇ?
ਹੂੰ। ਹੂੰ।
ਤੇ ਜਿਹੜੀ ਸੀ ਇੱਕ ਭੂਆ ਸੱਸ, ਉਹ ਕਹਿੰਦੀ ਸਾਨੂੰ ਖਰਚਾ ਦਿਓ, ਅਸੀਂ ਖਰਚਾ ਲੈਣਾ।
ਹੂੰ। ਅੱਛਾ, ਕੁੜੀ ਤੋਂ ਖਰਚਾ ਮੰਗ ਰਹੇ ਸੀ?
ਸਾਥੋਂ ਖਰਚਾ ਮੰਗ ਰਹੇ ਸੀ ਸੱਤ, ਹਾਂ, ਕੁੜੀ ਵਾਲੇ ਤੋਂ ਖਰਚਾ ਮੰਗ ਰਹੇ ਸੀਗੇ, ਕਹਿੰਦੇ ਸਾਨੂੰ ਖਰਚਾ ਦਿਓ।
ਤੁਹਾਡੇ ਤੋਂ ਖਰਚ, ਕੁੜੀ ਵਾਲਿਆਂ ਤੋਂ ਖਰਚਾ ਮੰਗ ਰਹੇ ਸੀ? ਹੂੰ।
ਤੇ ਇਹ ਜਿਹੜਾ ਸੀਗਾ ਸੋਨੀ ਪ੍ਰਗਟ ਜਲਾਲਾਬਾਦ ਵਾਲਾ, ਇਹਦੇ ਨਾਲ ਇਹਦੇ ਅਜੇ ਸਰਪੰਚ ਨਾਲ ਰਲ ਕੇ ਇਹਨਾਂ ਨੇ ਵੀਡੀਓ ਬਣਾ ਲਈ ਸਾਡੀ।
ਹੂੰ। ਅੱਛਾ, ਵੀਡੀਓ ਬਣਾ ਲਈ।
ਹਾਂਜੀ, ਹਾਂ, ਵੀਡੀਓ ਬਣਾਈ, ਵੀਡੀਓ ਬਣਾਈ।
ਕਿੱਦਣ ਕਿੱਦਣ ਵੀਡੀਓ, ਕਾਹਦੀ ਵੀਡੀਓ ਬਣਾਈ ਮਾਤਾ?
ਕਹਿੰਦੇ ਸੀ ਵੀ ਇਹਨਾਂ ਨੇ ਸਰਪੰਚਨੀ ਨਾਲ ਰਲ ਕੇ ਇਹਨਾਂ ਦਾ ਹੋਟਲ ਖਰੀਦਿਆ ਜੇਠ ਭਰਜਾਈ ਦਾ, ਇਹ ਮਾੜਾ ਧੰਦਾ ਕਰਾਉਂਦੀ ਹੈ ਲਿਜਾ ਕੇ।
ਹੂੰ।
ਇਹਦੇ ਜਿਹੜੀ ਇੱਕ ਹੋਰ ਜਨਾਨੀ ਸੀਗੀ ਵਿਰੁੱਧ ਸਾਡੇ ਤੇ, ਉਹ ਕਹਿੰਦੀ ਸਾਡੀ ਚਾਚੀ ਨੂੰ ਤੇ ਇਹ ਇਹ ਆਪਦੀ ਦੋਹਤੀ ਨੂੰ, ਇਹ ਮਨਿੰਦਰ ਕੌਰ ਸਰਪੰਚਨੀ ਇਹ ਹੋਟਲਾਂ ਚਲੀ ਜਾਂਦੀ ਆ।
ਹੂੰ। ਇਹ ਤਾਂ ਜੀ ਉਹਨਾਂ ਨੇ ਇੰਟਰਵਿਊ 'ਚ ਕਹੀਆਂ ਇਹ ਗੱਲਾਂ, ਹਨਾ?
ਹਾਂਜੀ
ਉਹ ਉਹ ਇੰਟਰਵਿਊ ਦੀ ਗੱਲ ਕਰਦੇ ਹੋ?
ਹਾਂਜੀ,
ਹਾਂਜੀ, ਮਾਤਾ ਨੂੰ ਨਾ ਥੋੜਾ ਸਮਝ ਨਹੀਂ ਆ ਰਿਹਾ, ਮੈਂ ਇੱਥੇ ਜਸਟੀਫਾਈ ਕਰ ਦਿੰਨੀ ਆ। ਇੱਕ ਇੰਟਰਵਿਊ ਹੋਈ ਸੀ ਕਿਸੇ ਨਿੱਜੀ ਚੈਨਲ ਦੇ ਉੱਤੇ, ਉਹਦੇ ਵਿੱਚ ਇਲਜ਼ਾਮ ਹੈ ਜਿਹੜੇ ਉਹ ਲਾਏ ਗਏ।
ਸਾਡੇ ਤੇ ਹਾਂ ਇਲਜ਼ਾਮ ਲਾਏ ਗਏ ਜੀ।
ਉਹ ਕੌਣ ਹੈ, ਉਹ ਬੁੜੀ ਕੌਣ ਹੈ ਜੀ ਜਿਹੜੀ?
ਮੁਖਤਿਆਰ ਕੌਰ ਆ ਜੀ।
ਅੱਛਾ, ਤੁਹਾਡੀ ਕੀ ਲੱਗਦੀ ਹੈ?
ਸਾਡੀ ਤਾਂ ਲੱਗਦੀ ਹੈਗੀ ਆ ਜੇਠ ਦੀ ਨੂੰਹ ਲੱਗਦੀ ਆ।
ਅੱਛਾ, ਉਹ ਉਹ ਕਹਿੰਦੀ ਸੀ ਵੀ ਤੁਹਾਡੇ ਤੁਸੀਂ ਕੋਈ ਉਹਨਾਂ ਦੇ ਮੁੰਡੇ ਦੇ ਉੱਤੇ ਵੀ ਪਰਚਾ ਪੁਰਚਾ ਕਰਾਇਆ ਜਾਂ ਇਹਨਾਂ ਨੇ ਕਰਵਾਇਆ, ਉਹ ਕਾਹਦਾ ਪਰਚਾ ਜੀ?
ਉਹਨਾਂ ਦਾ ਜੀ ਉਹ ਡੋਡਿਆਂ 'ਚ ਹੀ ਫੜੇ ਗਏ ਆਪ ਹੀ।
ਅੱਛਾ, ਨਸ਼ਾ ਵੇਚਦਾ ਸੀ ਉਹਦਾ?
ਬਲੈਕ ਹਾਂ, ਨਸ਼ਾ ਵੇਚਦੇ ਸੀ, ਬਲੈਕ ਕਰਦੇ ਸੀਗੇ, ਕੋਈ ਇਹਨਾਂ ਨੇ ਪਰਚੇ ਨਹੀਂ ਕਰਾਏ ਗੇ, ਉਹਨਾਂ ਨੇ ਆਪਦੀ ਆਪ ਹੀ ਫੜੇ ਗਏ ਆ।
ਅੱਛਾ। ਅੱਛਾ। ਅੱਛਾ, ਨਸ਼ਾ ਵੇਚਦੇ ਸੀ ਉਹ?
ਹਾਂਜੀ, ਹੋਰ ਨਸ਼ਾ ਵੇਚਦੇ ਸੀ। ਦੋ ਮੁੰਡੇ ਆ ਉਹਨਾਂ ਦੇ, ਦੋ ਕਿ ਤਿੰਨ ਜੇਲ੍ਹਾਂ 'ਚ ਬੈਠੇ ਆ ਜੀ।
ਹੂੰ। ਮਾਤਾ, ਐਂ ਕਿਵੇਂ ਹੋ ਸਕਦਾ ਵੀ ਇੱਕ ਪਾਸੇ ਪਿੰਡ ਦਾ ਸਰਪੰਚ ਵੀ ਹੈ ਤੇ ਉਹ ਆਪ ਵੀ ਹੈ, ਤੁਹਾਡਾ ਜਵਾਈ ਵੀ ਉਹਦੇ ਵਿੱਚ ਖੜਾ ਹੈ, ਤੁਹਾਡੇ ਜਵਾਈ ਦਾ ਆਪਦੀਆਂ ਧੀਆਂ ਨਾਲ ਕੀ ਵੈਰ ਹੈ?
ਇਹ ਜੀ ਸਾਡੇ ਨਾਲ ਵੈਰ ਕੱਢਿਆ। ਇਹ ਕਹਿੰਦਾ ਸੀ ਮੇਰੀ ਕੁੜੀ ਤੇ ਇਲਜ਼ਾਮ ਲਾਉਂਦਾ ਸੀਗਾ, ਠੀਕ ਆ, ਕਹਿੰਦਾ ਸੀ ਦੋ ਨੰਬਰ ਦਾ ਧੰਦਾ ਕਰ।
ਆਪਦੀ ਘਰ ਵਾਲੀ ਤੇ?
ਹਾਂ, ਮੇਰੀ ਲੜਕੀ ਤੇ ਜਲਾਲਾਬਾਦ ਮੈਰਿਜ ਹੋਈ ਸੀਗੀ, ਪੰਜਾਂ ਸਾਲਾਂ ਤੋਂ ਇੱਥੇ ਰਹਿੰਦੀ ਆ, ਕੋਈ ਲੈਣ ਦੇਣ ਨਹੀਂ ਉਹਦਾ ਇਹਦੇ ਨਾਲ, ਆਪਦੀ ਕਮਾਉਂਦੇ ਸੀ, ਆਪਦੇ ਖਾਂਦੇ ਸੀਗੇ।
ਹਾਂ, ਠੀਕ ਹੈ, ਠੀਕ ਹੈ ਜੀ। ਹੂੰ। ਅੱਛਾ।
ਤੇ ਇਹ ਮੇਰੀ ਲੜਕੀ ਨੂੰ ਕਹਿੰਦਾ ਸੀ ਪੰਦਰਾਂ ਹਜ਼ਾਰ ਕਿਸੇ ਬੰਦੇ ਤੋਂ ਲੈ ਲਾ, ਉਹਦੀ ਘਰ ਦੀ ਜੌਬ ਕਰਦੀ ਆ।
ਹੂੰ। ਅੱਛਾ।
ਤੇ ਤੈਨੂੰ ਦੋ ਵਾਰੀ ਮਹੀਨੇ 'ਚ ਜਾਣ ਦਿਆ ਕਰੂੰਗਾ।
ਹੂੰ।
ਫਿਰ ਆਹ ਜਿਹੜੀ ਕੁੜੀ ਆ, ਆਹ ਜਿਹੜੀ ਆ ਬਾਰਾਂ ਸਾਲਾਂ ਦੀ ਆ, ਜਿਹਦੀ ਦੀ ਗੱਲ ਹੋ ਰਹੀ ਆ, ਇਹਨੂੰ ਉਹਨੇ ਨਾ ਫੜ ਲਿਆ ਚਾਰ ਵਜੇ।
ਹੂੰ। ਹਾਂ, ਜਿਹੜੀ ਦੀ ਗੱਲ ਹੋ ਰਹੀ ਹੈ, ਹੂੰ ਹੂੰ। ਅੱਛਾ।
ਚਾਰ ਵਜੇ ਇਹ ਲੜਕੀ ਫੜੀ ਗਈ ਆ।
ਹੂੰ।
ਉਹ ਕਹਿੰਦੀ ਸੋਨੀ ਤੂੰ ਇਹ ਕੀ ਕਰ ਰਿਹਾ?
ਹੂੰ।
ਕਹਿੰਦਾ ਮੈਂ ਟਾਈਮ ਵੇਨਾ, ਟਾਈਮ ਵੇਨਾ ਮੈਂ। ਉਹ
ਆਪਣੀ ਹੀ ਬੇਟੀ ਨਾਲ ਉਹਨੇ ਗਲਤ ਕੀਤਾ,
ਹਾਂ ਗਲਤ ਕੀਤਾ ਹੈਗਾ। ਮੇਰੀ ਲੜਕੀ ਕਹਿੰਦੀ ਤੂੰ ਇਹ ਕੀ ਸੋਨੀ ਕਰ ਰਿਹਾ?
ਹੂੰ।
ਕਹਿੰਦਾ ਮੈਂ ਟਾਈਮ ਵੇਨਾ।
ਹੂੰ।
ਉਹ ਕਹਿੰਦੀ ਟਾਈਮ ਇੱਥੇ ਆ।
ਹੂੰ।
ਫਿਰ ਉਹਨੇ ਧੱਕਾ ਮਾਰਿਆ, ਧੱਕਾ ਮਾਰ ਕੇ ਸੜਤਾ, ਬਲੈਕਮੇਲ ਕੀਤਾ ਕੁੜੀ ਨੇ।
ਅੱਛਾ। ਅੱਛਾ, ਰੇਪ ਕੀਤਾ ਕੁੜੀ ਦਾ, ਠੀਕ ਹੈ ਜੀ।
ਹਾਂਜੀ।
ਭੈਣੇ, ਹੂੰ।
ਫੇਰ ਕੁੜੀ ਨੂੰ ਕੁੱਟਣ ਲੱਗ ਗਿਆ ਜੀ। ਕੁੜੀ ਨੂੰ ਕੁੱਟ ਮਾਰ ਕੀਤੀ, ਤੂੰ ਮੇਰੇ ਤੇ ਝੂਠਾ ਇਲਜ਼ਾਮ ਲਾਉਂਦੀ ਆ। ਇਹ ਕਹਿੰਦੀ ਸੋਨੀ ਤੂੰ ਬਹੁਤ ਵੱਡੀ ਗਲਤੀ ਕੀਤੀ।
ਅੱਛਾ।
ਕਹਿੰਦਾ ਮੈਥੋਂ ਗਲਤੀ ਹੋ ਗਈ, ਜਿਹੜਾ ਕੰਮ ਹੋਣਾ ਸੀ ਹੋ ਗਿਆ, ਤੂੰ ਛੱਡ ਇਹਨਾਂ ਗੱਲਾਂ ਨੂੰ।
ਅੱਛਾ, ਠੀਕ ਹੈ।
ਹਾਂ, ਕੁੜੀ ਤੋਂ ਫੋਨ ਵੀ ਖੋਹ ਲਿਆ।
ਆ ਉਹ ਉਹ ਤੁਹਾਡੇ ਜਵਾਈ ਨੇ ਆਪਣੀ ਹੀ ਧੀ ਨਾਲ, ਛੋਟੀ ਨਾਲ ਜਾਂ ਵੱਡੀ ਨਾਲ?
ਹਾਂ ਹਾਂ, ਛੋਟੀ ਨਾਲ, ਦੋਹਤੀ ਨਾਲ, ਦੋਹਤੀ ਨਾਲ, ਹਾਂ ਛੋਟੀ ਨਾਲ, ਛੋਟੀ ਨਾਲ ਇਹ ਕੰਮ 'ਚ, ਹਾਂ ਛੋਟੀ ਨਾਲ ਰੇਪ ਕੀਤਾ ਇਹ।
ਛੋਟੀ ਨਾਲ ਕਿ ਵੱਡੀ ਨਾਲ? ਛੋਟੀ ਨਾਲ ਰੇਪ ਕੀਤਾ। ਅੱਛਾ, ਠੀਕ ਹੈ।
ਹਾਂ, ਜਦੋਂ ਕੁੜੀਆਂ ਦੱਸਦੀਆਂ ਸੀ, ਇਹ ਕੁੜੀ ਦੱਸਦੀ ਸੀ, ਉਦੋਂ ਕੁੜੀ ਦੀ ਕੁੱਟ ਮਾਰ ਕਰਦਾ ਸੀਗਾ।
ਮਾਤਾ, ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ। ਤੁਹਾਡੇ ਜਿਹੜਾ ਜਵਾਈ ਹੈ ਉਹਨੇ ਆਪਣੀ ਧੀ ਨਾਲ ਬਲਾਤਕਾਰ ਕੀਤਾ ਜਾਂ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ। ਉਹਨੇ ਨਾ, ਮੈਂ ਤੁਹਾਨੂੰ ਦੱਸਦੀ ਆ, ਇੱਕ ਹੱਥ ਉਹਨੇ ਥੋੜੀ ਸ਼ਰਮ ਤਾਂ ਹੁਣ ਸਾਰਾ ਅੱਗੇ ਸ਼ਰਮ ਕੋਈ ਨਹੀਂ ਗੀ, ਹੈ ਨਹੀਂ ਨਾ ਕੋਈ ਵੀ।
ਹਾਂਜੀ,
ਉਹਨੇ ਨਿੱਕਰ ਪਾ ਲਿਆ, ਇੱਕ ਹੱਥ ਨਾਲ ਕੁੜੀ ਨੇ।
ਠੀਕ ਹੈ ਜੀ।
ਹਾਂਜੀ
ਮਤਲਬ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਆਪਾਂ ਇਹ ਕਹਿ ਸਕਦੇ ਹਾਂ।
ਹਾਂਜੀ। ਤੇ ਮੇਰੀ ਕੁੜੀ ਨੇ ਧੱਕਾ ਮਾਰਿਆ।
ਠੀਕ।
ਸੋਨੀ ਕਹਿੰਦੀ ਇਹ ਕੀ ਕਰਨ ਲੱਗਾ? ਕਹਿੰਦੀ ਬਹੁਤ ਵੱਡੀ ਗਲਤੀ ਆ ਤੇਰੀ। ਕੁੱਟ ਮਾਰ ਕੀਤੀ ਕੁੜੀ ਤੇ, ਫੋਨ ਖੋਹ ਲਿਆ, ਸਵੇਰ ਨੂੰ ਕੰਮ ਤੇ ਤੋਰਤਾ। ਬਾਹਰ ਜਾ ਕੇ ਫੋਨ ਲਾਤਾ, ਸਰਬੀ ਤੂੰ ਕੰਮ ਤੇ ਜਾ ਵੜੀ? ਕਹਿੰਦੀ ਹਾਂ ਮੈਂ ਕੰਮ ਤੇ ਜਾ ਵੜੀ। ਸੋਨੀ ਤੂੰ ਬਹੁਤ ਵੱਡੀ ਗਲਤੀ ਕੀਤੀ, ਤੂੰ ਚੰਗਾ ਨਹੀਂ ਕੀਤਾ। ਕਹਿੰਦਾ ਹੋ ਗਿਆ ਜਿਹੜਾ ਕੁਛ ਹੋਣਾ ਸੀ, ਛੱਡ ਪਰੇ ਤੂੰ।
ਹੂੰ। ਅੱਛਾ, ਤੇ ਉਹ ਇੱਥੇ ਇੱਥੇ ਇਹਨਾਂ ਬੰਦਿਆਂ ਨਾਲ, ਤੁਹਾਡੇ ਘਰਾਂ ਦੇ ਬੰਦਿਆਂ ਨਾਲ ਕਿਵੇਂ ਰਲਿਆ ਫਿਰਦਾ?
ਹਾਂਜੀ, ਰਲ ਗਿਆ। ਕਹਿੰਦਾ ਸੀ ਮੇਰੀ ਸੁਣਵਾਈ ਨਹੀਂ ਹੁੰਦੀ।
ਅੱਛਾ, ਨਹੀਂ ਬੰਦੇ ਉਹ ਤੁਹਾਡੇ ਪਿੰਡ ਦੇ ਆ, ਤੁਹਾਡੇ ਘਰਾਂ ਦੀਆਂ ਬੁੜੀਆਂ ਉਹ, ਤੇ ਉਹ ਉਹਦੇ ਅੱਛਾ ਵਰ ਖਿਲਾਫ ਆ।
ਹਾਂਜੀ, ਇਹਨਾਂ ਨਾਲ ਰਲ ਗਿਆ ਕੇ। ਹਾਂਜੀ, ਉਹ ਵਰਖਲਾਫ ਸਾਡੇ ਤੇ, ਵਰਖਲਾਫ ਆ ਜੀ ਸਾਡੇ ਤੇ। ਇਹ ਮਨਿੰਦਰ ਸਰਪੰਚ ਸਾਹਿਬ ਤੇ ਇਹ ਤੇ ਵੀ ਵਰਖਲਾਫ ਆ, ਸਾਡੇ ਤੇ ਵੀ ਵਰਖਲਾਫ ਹੋ ਗਏ।
ਹੂੰ।
ਹਾਂਜੀ,
ਇਹ ਇਹ ਤੁਹਾਡੀ ਕੀ ਮਦਦ ਕਰਦੇ ਆ? ਉਹ ਕਹਿੰਦੇ ਵੀ ਇਹਨਾਂ ਨਾਲ ਰਲ ਕੇ ਸਾਰੀਆਂ ਧੰਦੇ ਕਰਦੀਆਂ, ਇਹ ਇਲਜ਼ਾਮ ਲਾਇਆ।
ਇਹ ਨਹੀਂ ਕਰਦੇ, ਨਹੀਂ ਕਰਦੇ ਜੀ, ਇਹ ਜਮਾਂ ਸਾਫ਼ ਆ।
ਅੱਛਾ,
ਹਾਂਜੀ, ਇਹ ਇਸ ਕੰਮ ਜਮਾਂ ਹੀ ਨਹੀਂ ਭੋਰਾ ਜਿੰਨਾ ਨਹੀਂ ਇਹ ਕਰਦੇਗੇ।
ਉਹ ਤਾਂ ਕਹਿੰਦੇ ਵੀ ਆਧਾਰ ਕਾਰਡ ਸਾਡੀਆਂ ਕੁੜੀਆਂ ਦੇ, ਬਹੁਤ ਪਿੰਡ ਦੇ ਵਿੱਚ ਬਹੁਤ ਕੁੜੀਆਂ ਦੇ ਕਹਿੰਦੇ ਆਧਾਰ ਕਾਰਡ ਇਹਨਾਂ ਨੇ ਫੇਕ।
ਇਹਨੇ ਬਣਾਏ, ਇਹਨੇ ਨਹੀਂ, ਨਹੀਂ ਬਣਾਏ ਜੀ। ਇਹ ਉਹ ਉਹ ਬੰਦਾ ਕਰਦਾ, ਉਹ ਬੰਦਾ ਅਜਾ ਸਰਪੰਚ ਕਰਦਾ ਇਹ ਕੰਮ।
ਅੱਛਾ ਅੱਛਾ, ਉਹ ਉਹ ਬੰਦਾ ਕਰਦਾ। ਅੱਛਾ।
ਹਾਂਜੀ, ਇਹ ਸਾਡੇ ਤੇ ਝੂਠੇ ਇਲਜ਼ਾਮ ਲਾਏ ਗਏ ਆ। ਇਹਦੇ ਤੇ ਸਖਤ ਤੋਂ ਸਖਤ ਇਹਨੂੰ ਸਜ਼ਾ ਮਿਲਣੀ ਚਾਹੀਦੀ ਆ।
ਹੂੰ।
ਇਹਨੂੰ ਇਹ ਤੇ ਪਰਚੇ ਹੋਣੇ ਚਾਹੀਦੇ, ਸੋਨੀ ਸਿੰਘ, ਪ੍ਰਗਟ ਸਿੰਘ, ਇਹਨਾਂ ਦੋਨਾਂ ਤੇ।
ਅੱਛਾ ਮਾਤਾ, ਇਹ ਸੱਟ ਕਿਵੇਂ ਵੱਜੀ ਹੈ ਤੁਹਾਡੇ?
ਹਾਂਜੀ, ਸੱਟ ਮੈਨੂੰ ਧੱਕਾ ਦੇ ਕੇ ਸੱਟ ਗਿਆ ਦੋ ਤੇ ਜਵਾਈ।
ਦੋ ਤੇ ਜਵਾਈ ਇਹ ਠੀਕ ਹੈ।
ਤੱਕ ਹਾਂ, ਧੱਕੇ ਸ਼ਾਹੀ ਕਰਦਾ ਸੀ, ਕੁੜੀ ਨੂੰ ਲਿਜਾਂਦਾ ਸੀ, ਖਿੱਚਾ ਤੁਸੀਂ ਸਾਡੇ ਕੀਤੀ ਆ। ਅਸੀਂ ਅਸੀਂ ਕੁੜੀ ਆਪਦੇ ਲਈ ਖਿੱਚਦੇ ਸੀਗੇ, ਉਹ ਆਪਦੇ ਲਈ ਖਿੱਚਦੇ ਸੀਗੇ, ਦੋਨੇ ਮਾਂ ਪੁੱਤ।
ਹੂੰ। ਅੱਛਾ। ਅੱਛਾ।
ਕਹਿੰਦੇ ਅਸੀਂ ਕੁੜੀ ਲੈ ਕੇ ਹੀ ਜਾਣੀ ਆ। ਅਸੀਂ ਕਿਹਾ ਅਸੀਂ ਕੁੜੀ ਨਹੀਂ ਭੇਜਣੀਗੀ।
ਹੂੰ।
ਕਹਿੰਦੇ ਤੁਸੀਂ ਕੌਣ ਹੁੰਨੇ, ਕੁੜੀ ਨਾ ਤੋਰੋ, ਸਾਡਾ ਤਾਂ ਦੋ ਮਿੰਟਾਂ ਦਾ ਕੰਮ।
ਅੱਛਾ, ਨਹੀਂ ਮਾਤਾ, ਤੁਸੀਂ ਵਿਆਹ ਹੀ ਕਿਉਂ ਕੀਤਾ? ਤੁਹਾਨੂੰ ਤਾਂ ਪਤਾ ਸੀ ਸਾਡੀ ਕੁੜੀ ਨਿਆਣੀ ਆ।
ਇਹ
ਇਹਦੇ ਪਿਤਾ ਨੇ ਇਹ ਵੀ ਗੱਲ ਆਖੀ ਹੈ ਵੀ ਮੈਨੂੰ ਤਾਂ ਦੱਸਿਆ ਹੀ ਨਹੀਂ ਇਹਨਾਂ ਨੇ, ਕੁੜੀ ਤੋਰਤੀ।
ਉਹਦੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਸੀਗਾ, ਪੰਜ ਸਾਲ ਹੋ ਗਏ।
ਅੱਛਾ, ਬੋਲ ਬਾਣੀ।
ਕੋਈ ਖਰਚਾ ਵਰਚਾ ਨਹੀਂ ਸੀ ਦਿੰਦਾ, ਕੋਈ ਬੋਣ ਬਾਣੀ ਨਹੀਂ ਸੀ ਸਾਡੇ ਨਾ, ਇਹਦੀ ਛੱਤ ਵੀ ਹੈ ਨਹੀਂ ਸੀ ਜਵਾਕਾਂ ਕੋਲੇ ਬਹਿਣ ਨੂੰ। ਜੇ ਦੋ ਦਿਨ ਭੁੱਖੇ ਵਿਚਾਰੇ ਦੋ ਦਿਨ ਭੁੱਖੇ ਬੈਠੇ ਰਹਿੰਦੇ ਸੀ। ਜੇ ਕੁੜੀ ਨੇ ਦਿਹਾੜੀ ਦਾ ਕਮਾ ਕੇ ਲਿਆਉਣਾ, ਉਹ ਪੈਸੇ ਖੋਹ ਕੇ ਲੈ ਜਾਂਦਾ ਸੀ।
ਹੂੰ।
ਚਾਹੇ ਕੋਈ ਯਾਰ ਕਰ, ਚਾਹੇ ਕੋਈ ਚੋਰ ਕਰ, ਕਹਿੰਦੇ ਥੱਲੇ ਮੈਨੂੰ ਪੈਸੇ ਲਿਆ ਕੇ ਦੇ। ਜਦੋਂ ਦਿਹਾੜੀ ਲਾ ਕੇ ਆਉਣਾ, ਆਉਂਦੀ ਦੇ ਪੈਸੇ ਖੋਹ ਲੈਣੇ, ਜੇ ਨਾ ਹੋਣੇ ਆਉਂਦੀ ਨੂੰ ਕੁੱਟਣਾ ਉਹਨੇ, ਕੁੱਟ ਮਾਰ ਕੇ ਘਰੋਂ ਕੱਢ ਦਿੰਦਾ ਹੁੰਦਾ ਸੀ।
ਅੱਛਾ। ਹੂੰ।
ਜਵਾਕਾਂ ਨੇ ਦੋ ਦੋ ਦਿਨ ਭੁੱਖਿਆਂ ਨੇ ਕੱਟੇ ਆ।
ਹੂੰ।
ਕੋਈ ਨਹੀਂ ਸੀ ਇਹਨਾਂ ਨੂੰ। ਜੇ ਕਿਸੇ ਤੋਂ ਆਟਾ ਵੀ ਲਿਆਉਣਾ, ਆਟਾ ਚੱਕ ਕੇ ਪਸ਼ੂਆਂ ਨੂੰ ਪਾ ਦੇਣਾ, ਉਸੇ ਤੇ ਜਲਾਮ ਲਾਉਣਾ, ਕਹਿਣਾ ਉਹਦੇ ਘਰੇ ਰਹਿ ਪਾ ਤੂੰ, ਮੈਂ ਨਹੀਂ ਰੱਖਣਾ।
ਹੂੰ। ਹੂੰ।
ਆਪ ਨਸ਼ੇ ਖਾ ਕੇ ਅੰਦਰ ਵੜ ਕੇ ਪੈ ਜਾਣਾ ਰੱਜ ਕੇ।
ਠੀਕ ਹੈ। ਹੂੰ।
ਕੋਈ ਆਪਦੀ ਧੀ ਦਾ ਨਹੀਂ ਸੀ, ਕੋਈ ਟੱਬਰ ਦਾ ਨਹੀਂ ਸੀਗਾ। ਸਾਡਾ ਤਾਂ ਉਹਨਾਂ ਨੇ ਬਣਨਾ ਹੀ ਕਾਹਦਾ ਨੇ।
ਹੂੰ। ਫਿਰ ਤੁਸੀਂ ਚਲੋ ਇਹ ਤਾਂ ਹੋ ਗਈ ਵੀ ਤੁਹਾਡੇ ਜਵਾਈ ਨਾਲ ਤਾਂ ਤੁਹਾਡਾ ਕੋਈ ਲੈਣ ਦੇਣ ਨਹੀਂ ਸੀਗਾ, ਉਹਦੇ ਨਾਲ ਤਾਂ ਬੋਲ ਬਾਣੀ ਨਹੀਂ ਸੀ, ਜਦੋਂ ਉਹ ਤੁਹਾਡੀ ਧੀ ਦਾ ਨਹੀਂ ਹੋਇਆ, ਆਪਦੀਆਂ ਧੀਆਂ ਦਾ ਨਹੀਂ ਹੋਇਆ, ਤਾਂ ਇਹ ਤਾਂ ਨਿਬੜ ਗਿਆ ਜੀ।
ਹਾਂਜੀ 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 ਹਾਂਜੀ।
ਪਰ ਜਿਹੜਾ ਤੁਹਾਡਾ ਦੋਹਤ ਜਵਾਈ ਸੀ ਉਹਨੂੰ ਤਾਂ ਨਹੀਂ ਪਤਾ ਸੀ ਨਾ ਵੀ ਇਹ ਕੁੜੀ ਨਿਆਣੀ ਹੈ, ਉਹਦਾ ਵਿਆਹ ਉਹਦੇ ਨਾਲ ਤੁਸੀਂ ਕਰਤਾ, ਹੁਣ ਤੁਸੀਂ ਤੋਰਿਆ ਨਹੀਂ।
ਇਹ ਇਹ ਅਸੀਂ ਨਹੀਂ ਕੀਤਾ ਵਿਆਹ ਜੀ। ਇਹ ਅਜਾ ਸਰਪੰਚ ਵਿਚੋਲਾ ਸੀ, ਇਹਨੇ ਹੀ ਉਹ ਮੁੰਡੇ ਨੂੰ ਤੇ ਉਹਦੀ ਕੁੜੀ ਦੀ ਸੱਸ ਨੂੰ ਲੈ ਕੇ ਆ। ਤਿੰਨਾਂ ਸਾਲਾਂ ਤੋਂ ਸਾਡੇ ਘਰੇ ਆਉਣੀ ਜਾਣੀ ਸੀ, ਆਉਂਦਾ ਜਾਂਦਾ ਸੀ। ਕਿਆ ਕਰੇ ਬੀਬੀ ਆ ਕੁੜੀ ਦਾ ਰਿਸ਼ਤਾ ਦੇ ਦੇ। ਮੈਂ ਕਿਹਾ ਸਾਡੀ ਕੁੜੀ ਦੀ ਉਮਰ ਨਿਆਣੀ ਆ, ਅਸੀਂ ਨਹੀਂ ਕਰਨਾ, ਮੁੜ ਕੇ ਇਹਨਾਂ ਕੰਮਾਂ 'ਚ ਬਹੁਤ ਪੰਗੇ ਪੈਂਦੇ ਆ।
ਹੂੰ। ਹੂੰ।
ਬੀਬੀ ਤੁਹਾਡੇ ਤੇ ਕੋਈ ਕਨੈਕਸ਼ਨ ਨਹੀਂ ਆਉਂਦਾਗਾ।
ਹੂੰ।
ਮੈਂ ਬੈਠਾ, ਤਿੰਨ ਹਜ਼ਾਰ ਰੁਪਈਆ ਲੱਗੂਗਾ। ਅਸੀਂ ਕਿਹਾ ਸਾਡੇ ਕੋਲੇ ਤਿੰਨ ਰੁਪਈਏ ਨੇਗੇ।
ਹੂੰ।
ਫਿਰ ਕੁੜੀ ਦੀ ਸੱਸ ਨੇ ਤਿੰਨ ਹਜ਼ਾਰ ਰੁਪਈਆ ਦਿੱਤਾ, ਕਹਿੰਦੀ ਬਾਈ ਸਾਰੇ ਪ੍ਰੂਫ ਚੇਂਜ ਕਰਾ ਦੇ।
ਅੱਛਾ।
ਕਹਿੰਦਾ ਮੈਂ ਆਪੇ ਲਿਆਉਂਗਾ ਕਰਾ ਕੇ, ਸ਼ਗਨ ਸਕੀਮ ਵੀ ਤੁਹਾਨੂੰ ਮਿਲੂਗੀ।
ਅੱਛਾ, ਤੁਹਾਨੂੰ ਵਰਗਲਾ ਕੇ ਝੂਠ ਬੋਲ ਕੇ ਤੁਹਾਡੇ ਤੋਂ ਰਿਸ਼ਤਾ ਲੈ ਲਿਆ ਤੇ ਬਾਅਦ ਦੇ ਵਿੱਚ ਪਰਚਾ ਕਿਹਨੇ ਕਰਵਾਇਆ?
ਹਾਂਜੀ ਹਾਂ ਹਾਂਜੀ ਹਾਂਜੀ ਹਾਂ, ਰਿਸ਼ਤਾ ਲੈ ਲਿਆ। ਫਿਰ ਪਰਚਾ ਇਹਨਾਂ ਨੇ ਕਰਵਾਇਆ, ਦੋ ਇਹਨੇ ਨੇ, ਪ੍ਰਗਟ ਸਿੰਘ ਨੇ ਤੇ ਅਜੇ ਸਰਪੰਚ ਨੇ
ਦੋਹਤ ਜਵਾਈ ਨੇ ਕਰਵਾਇਆ? ਅੱਛਾ, ਠੀਕ ਹੈ, ਫਿਰ ਤੁਹਾਡੇ ਤੇ ਹੀ ਕਾਰਵਾਈ ਕਰਤੀ।
ਸਾਡੇ ਤੇ ਕਾਰਵਾਈ ਕਰਤੀ। ਹੱਥੀਂ ਰਿਸ਼ਤਾ ਲਿਜਾ ਕੇ ਹੱਥੀਂ ਕਰਾ ਕੇ ਕੁੜੀ ਦੇ ਸਹੁਰੀ ਜਾਂਦਾ ਰਿਹਾ।
ਹੂੰ।
ਕਹਿੰਦਾ ਸੀ ਕੁੜੀਏ ਤੂੰ ਕਿਹੜੇ ਖਸਮ ਨਾਲ ਰਹਿਣਾ, ਜੇ ਤੂੰ ਆਪਦੇ ਖਸਮ ਦੀ ਗੱਲ ਨਹੀਂ ਸੁਣਨੀ ਕਿਹੜੇ ਖਸਮ ਦੇ ਰਹੇਂਗੀ, ਤੈਨੂੰ ਇੱਥੇ ਰਹਿਣਾ ਪੈਣਾ।
ਅੱਛਾ, ਕੁੱਟਮਾਰ ਵੀ ਕਰਦੇ ਸੀ ਕੁੜੀ ਦੀ।
ਲੱਫੜ ਮਾਰ ਕੁੱਟ ਮਾਰ ਕਰਦਾ ਵੀ ਸੀਗਾ।
ਠੀਕ ਹੈ।
ਹਾਂ, ਫਿਰ ਇਹ ਇਹ ਕਹਿੰਦਾ ਸੀ ਕੁੜੀਏ ਜੇ ਤੂੰ ਨਾ ਰਹੀ ਤੇ ਫਿਰ ਮੈਂ ਤੇਰੇ ਤੇ ਕਾਰਵਾਈ ਕਰੂੰਗਾ ਕੋਈ।
ਠੀਕ ਹੈ। ਅੱਛਾ।
ਫਿਰ ਉੱਥੇ ਜੱਜ ਸਾਹਿਬ ਦੇ ਸਾਈਨ ਹੋਏ ਆ, ਬਿਆਨ ਹੋਏ ਆ, ਠੀਕ ਆ।
ਹੂੰ।
ਉੱਥੇ ਜਿਹੜੇ ਸੀਗੇ ਕਰਮਜੀਤ ਮੈਡਮ, ਉਹਨੇ ਧੱਕੇ ਨਾਲ ਸਾਈਨ ਕਰਵਾਈ ਕੁੜੀ ਤੋਂ।
ਹੂੰ।
ਕੁੜੀ ਸਾਈਨ ਨਹੀਂ ਸੀ ਕਰਦੀ, ਕਹਿੰਦੀ ਸੀ ਮੈਂ ਨਹੀਂ ਸਾਈਨ ਕਰਨੇ।
ਹੂੰ।
ਤੇ ਉਹ ਮੈਡਮ ਜਿਹੜੀ ਸੀ ਕਰਮਜੀਤ, ਉਹ ਕਹਿੰਦੀ ਸੀ ਜੱਜ ਕੌਣ ਹੁੰਦੀ ਆ, ਇਹ ਸਾਡੇ ਬਿਆਨ ਚੱਲਣੇ ਆ।
ਹੂੰ।
ਅਸੀਂ ਕਿਹਾ ਤੁਹਾਡੇ ਬਿਆਨ ਨਹੀਂ ਚੱਲਣੇਗੇ।
ਹੂੰ ਹੂੰ
ਮੈਨੂੰ ਕਹਿੰਦੀ ਮਾਤਾ ਕਿੱਥੇ ਚੱਲੀ ਤੂੰ?
ਹੂੰ
ਮੈਂ ਕਿਹਾ ਮੈਂ ਇੱਥੇ ਹੀ ਆ, ਮੈਂ ਕਿੱਥੇ ਜਾਣਾ, ਸਾਈਨ ਕਰ। ਮੈਂ ਨਹੀਂ, ਮੈਂ ਕਿਹਾ ਸਾਈਨ ਕਰਨੇ।
ਹੂੰ
ਸਾਡੇ ਜੱਜ ਸਾਹਿਬ ਦੇ ਸਾਈਨ ਹੋਏ ਆ, ਬਿਆਨ ਹੋਏ ਉੱਥੇ, ਉਹੀ ਸਾਡੇ ਬਿਆਨ ਚੱਲਣੇ ਆ। ਉਹਨਾਂ ਨੇ ਕੁੜੀ ਤੋਂ ਧੱਕੇ ਨਾਲ ਸਾਈਨ ਕਰਵਾ ਲਏ ਆ, ਲੱਫੜ ਮਾਰਿਆ ਕੁੜੀ ਦੇ, ਕਹਿੰਦੀ ਸਾਈਨ ਕਰ ਆ ਕੇ।
ਅੱਛਾ। ਅੱਛਾ ਜੀ। ਅੱਛਾ।
ਮੈਂ ਭੈੜੀ ਵੀ ਬਹੁਤ ਆ, ਚੰਗੀ ਵੀ ਬਹੁਤ ਆ, ਧਮਕੀਆਂ ਦੇ ਕੇ ਮੈਂ ਸਾਈਨ ਨਹੀਂ ਕੀਤੇ।
ਹੂੰ ਅੱਛਾ।
ਫਿਰ ਅਸੀਂ ਜਿਹੜਾ ਹੈਗਾ ਫਰੀਦਕੋਟ ਵੱਡਾ ਅਫਸਰ ਜਿਹੜਾ, ਉੱਥੇ ਅਸੀਂ ਗਏ, ਸਾਡੀ ਇੱਥੇ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਹੂੰ ਹੂੰ
ਮੇਰੇ ਘਰ ਵਾਲਾ ਵੀ ਇਹਨਾਂ ਨੇ ਅਜੇ ਸਰਪੰਚ ਨੇ ਕੁੱਟ ਮਾਰ ਕੇ ਜੇਲ੍ਹ ਪਹੁੰਚਾਤਾ।
ਹੂੰ
ਜੇ ਮੇਰੇ ਪਰਿਵਾਰ ਨੂੰ ਕੋਈ ਗੱਲਬਾਤ ਹੋ ਜੇ, ਕੋਈ ਹੀਮ ਕੀਮ ਹੋ ਜੇ, ਹੂੰ ਇਹ ਅਜਾ ਸਰਪੰਚ ਜ਼ਿੰਮੇਵਾਰ ਆ।
ਅੱਛਾ, ਠੀਕ ਹੈ ਜੀ।
ਹਾਂਜੀ।
ਭੈਣੇ, ਕੌਣ ਹੈ ਇਹ ਅਜੇ ਸਰਪੰਚ? ਤੁਹਾਡੀ ਕੋਈ ਆਪਸ ਦੇ ਵਿੱਚ ਦੋਨਾਂ ਦੀ ਨਿੱਜੀ ਰੰਜਿਸ਼ ਹੈ, ਜਿਹੜਾ ਉਹ ਕਾਫੀ ਇਲਜ਼ਾਮ ਉਹਨਾਂ ਨੇ ਤੁਹਾਡੇ ਤੇ ਲਾਏ ਕਿ ਸਾਨੂੰ ਤਾਂ ਕਹਿੰਦਾ ਪਤਾ ਹੀ ਨਹੀਂ ਸੀ, ਜਿਵੇਂ ਮਾਤਾ ਤਾਂ ਹੁਣ ਦੱਸ ਰਹੇ ਆ ਵੀ ਰਿਸ਼ਤਾ ਹੀ ਉਹਨੇ ਕਰਵਾਇਆ, ਉਹ ਉਸ ਵੀਡੀਓ 'ਚ ਕਹਿ ਰਹੇ ਸੀ ਕਿ ਸਾਨੂੰ ਤਾਂ ਜਮਾਂ ਜਾਣਕਾਰੀ ਨਹੀਂ ਸੀ, ਅੱਜ ਪਤਾ ਲੱਗਿਆ।
ਜੇ ਆਪਾਂ ਵਜ੍ਹਾ ਰੰਜਿਸ਼ ਦੀ ਗੱਲ ਕਰੀਏ, ਮੇਰੀ ਉਹਦੇ ਨਾਲ ਕੋਈ ਵਜ੍ਹਾ ਰੰਜਿਸ਼ ਭੈਣੇ ਪਹਿਲੀ ਗੱਲ ਹੈ ਹੀ ਨਹੀਂ। ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਗਰੀਬਾਂ ਦੀ ਹਮੇਸ਼ਾ ਸਹਾਇਤਾ ਹੀ ਕੀਤੀ ਆ। ਸਾਡੇ ਪਿੰਡ ਵਿੱਚ ਅਠਤਾਲੀ ਪਰਸੈਂਟ ਐਸੀ ਆਬਾਦੀ ਆ, ਹਮੇਸ਼ਾ ਐਸੀ ਪਰਿਵਾਰ ਨਾਲ ਹੀ ਮੈਂ ਖੜੀ ਆ।
ਹੂੰ ਹੂੰ ਅੱਛਾ, ਤੇ ਫਿਰ ਤੁਹਾਡੇ ਉੱਤੇ ਅੱਧਾ ਪਿੰਡ ਇਕੱਠਾ ਹੋ ਕੇ ਇਹੋ ਜਿਹੇ ਇਲਜ਼ਾਮ ਕਿਉਂ ਲਾ ਰਿਹਾ? ਇੱਕ ਧੰਦੇ ਚਲਵਾਉਣ ਦੀਆਂ ਗੱਲਾਂ ਕਹਿ ਦੇਣੀਆਂ, ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਕਿਉਂਕਿ ਅੱਜ ਕੱਲ੍ਹ ਕੁੜੀਆਂ ਦੀ ਤੇ ਬਹੁਤ ਸੁਣਵਾਈ ਹੈ।
ਹਾਂਜੀ ਹਾਂਜੀ
ਇੱਥੇ ਆ ਕੇ ਜੇ ਗੱਲ ਸੁਣਦੇ ਆ ਤੇ ਪੂਰੀ ਬਾਜੀ ਪਲਟੀ ਪਈ ਹੈ, ਤਾਂ ਕਹਿੰਦੇ ਵੀ ਪਿਓ ਹੀ ਛੇੜਛਾੜ ਕੁੜੀ ਨਾਲ ਕਰਦਾ ਰਿਹਾ।
ਹਾਂਜੀ ਹਾਂਜੀ ਇਹ ਮਸਲਾ ਭੈਣੇ ਤੁਹਾਨੂੰ ਸਾਰਾ ਵਿਸਤਾਰ ਨਾਲ ਦੱਸਦੀ ਆ ਮੈਂ। ਜਿਹੜੀ ਰਹਿ ਗਈ ਉਹ ਕਹਿੰਦੇ ਵੀ ਕੁੜੀਆਂ ਤੋਂ, ਮੈਂ ਅਜੇ ਤੱਕ ਜਿੰਨਾ ਵੀ ਆਪਣਾ ਪਿੰਡ ਹੈਗਾ ਉਹ 'ਚ ਜਿਹੜੇ ਪੰਜ ਘਰ ਬੋਲ ਰਹੇ, ਸਿਰਫ ਪੰਜ ਘਰ ਆ, ਉਹਨਾਂ ਦੇ ਸਾਰੇ ਪ੍ਰੂਫ ਮੇਰੇ ਕੋਲ ਆ ਵੀ ਉਹਨਾਂ ਦੀ ਮਦਦ ਵੀ ਮੈਂ ਕਿੱਥੇ ਕਿੱਥੇ ਕੀਤੀ ਆ। ਜਿਹੜੀ ਇੱਕ ਔਰਤ ਆ ਮੈਨੂੰ ਕੁੱਤੀ ਜਾਂ ਮੈਨੂੰ ਕਹਿ ਰਹੀ ਇਹਦੇ ਬੱਤੀਆਂ ਲੱਗੀਆਂ, ਬਹੁਤ ਕੁਝ ਮੇਰੇ ਬਾਰੇ ਬੋਲ ਰਹੀ ਆ।
ਹਾਂ, ਬੋਲੀ ਹੈ।
ਉਸ ਟਾਈਮ ਮੈਂ ਸਰਪੰਚ ਸੀ, ਪੰਦਰਾਂ ਪਰਚੇ ਉਹਨਾਂ ਤੇ ਮੈਂ ਐਨਡੀ ਦੇ ਕਰਵਾਏ ਹੋਏ ਆ, ਉਹਨਾਂ ਦਾ ਉਸ ਟਾਈਮ ਮੈਂ ਸਾਥ ਨਹੀਂ ਦਿੱਤਾ।
ਅੱਛਾ, ਨਸ਼ੇ ਵੇਚਦੇ ਸੀ ਉਹ, ਤੇ ਇਸ ਕਰਕੇ ਤੁਸੀਂ ਉਹਨਾਂ ਦੇ ਬੇਟੇ ਤੇ ਉਹ ਜਿਹੜੀ ਗੱਲ ਕਰ ਰਹੇ ਆ ਨਾ ਵੀ ਮੇਰਾ ਬੇਟਾ ਤਾਂ ਅੰਦਰ ਕਰਾਤਾ, ਤੁਹਾਡੇ ਤੇ ਇਲਜ਼ਾਮ ਲਾ ਰਹੇ।
ਹਾਂਜੀ ਹਾਂਜੀ ਉਹ ਸਾਰੀਆਂ ਕਾਪੀਆਂ ਆਪਣੇ ਕੋਲ ਐਫ ਆਰ ਦੀਆਂ ਵੀ ਹੈਗੀਆਂ, ਸਾਰੇ ਪ੍ਰੂਫ ਆਪਣੇ ਕੋਲੇ ਮੌਜੂਦਾ ਹੈਗੇ ਆ। ਉਹਦੇ ਬੇਟੇ ਇੱਕ ਰਾਜਸਥਾਨ ਜੇਲ੍ਹ 'ਚ ਆ, ਇੱਕ ਉਸੇ ਉਸੇ ਬੇਟੇ ਨੇ ਹੀ ਉਹਦੇ ਨੇ ਸੋਲਾਂ ਸਾਲ ਦੀ ਕੁੜੀ ਨਾਲ ਰੇਪ ਕੀਤਾ ਸੀਗਾ, ਉਹ ਵੀ ਆਪਾਂ ਅੰਦਰ ਕਰਵਾਇਆ ਹੋਇਆ।
ਅੱਛਾ ਅੱਛਾ, ਠੀਕ ਹੈ। ਇਹ ਤਾਂ ਨਹੀਂ ਦੱਸ ਰਹੇ ਕਿ ਪਰਚੇ ਕਾਹਦੇ ਹੋਏ ਆ, ਬਸ ਇਹ ਕਹਿ ਰਹੀ ਹੈ ਕਿ ਮੇਰਾ ਪੁੱਤ ਅੰਦਰ ਕਰਾਤਾ ਤੇ ਸਾਡੀ ਰੋਜੀ ਰੋਟੀ ਤੇ ਲੱਤ ਮਾਰੀ।
ਰੋਜੀ ਰੋਟੀ ਉਹਨਾਂ ਨੇ ਸ਼ਾਮਲਾਟ ਜਗ੍ਹਾ ਨੱਪੀ ਹੋਈ ਸੀ ਖਾਲੀ, ਜਿੱਥੇ ਇੱਕ ਡਿਸਪੈਂਸਰੀ ਬਣਨੀ ਸੀ ਸਰਕਾਰ ਵਜੋਂ, ਉਹ ਵੀ ਪੰਚਾਇਤ ਨੇ ਆਪਦੀ ਜਗ੍ਹਾ ਆਪਾਂ ਖਾਲੀ ਕਰਵਾਈ, ਉਸ ਕਤਾਰ ਕਰਕੇ ਵੀ ਉਹ ਬੋਲ ਰਹੇ ਆ।
ਹੂੰ ਹੂੰ
ਇੱਕ ਲੇਡੀਜ਼ ਤੋਂ ਬੁਲਾ ਰਹੀ ਆ ਵੀ ਸਰਪੰਚਨੀ ਨੇ ਮੇਰੀ ਬਹੁਤ ਕਟਾਈ ਕਰਾਈ।
ਹੂੰ
ਉੱਥੇ ਆਪਣੇ ਨੇੜੇ ਹੀ ਭਾਊ ਵਾਲਾ ਕੋਟ ਆ ਪਿੰਡ, ਉੱਥੇ ਆਪਣੇ ਬਾਬਾ ਗੁਰਮੀਤ ਸਿੰਘ ਜੀ ਹੈਗੇ ਆ ਜੋ ਇਸ ਟਾਈਮ ਇੰਗਲੈਂਡ ਵਿੱਚ ਆ, ਉਹਨਾਂ ਦੀ ਇੱਕ ਸਿਮਰਨ ਵਾਲੀ ਮਾਲਾ ਗਵਾਚ ਗਈ ਸੀਗੀ।
ਅੱਛਾ। ਹੂੰ ਹੂੰ
ਉਹ ਲੇਡੀਜ਼ ਖੁਦ ਪੁਲਿਸ ਕੋਲੇ ਮੰਨੀ ਵੀ ਮੈਂ ਇਹ ਚੱਕੀ ਆ, ਉਹਦੀ ਮੌਜੂਦਾ ਮੇਰੇ ਕੋਲ ਵੀਡੀਓ ਵੀ ਹੈਗੀ, ਮੈਂ ਤੁਹਾਨੂੰ ਪਰਸਨਲੀ ਦੇ ਵੀ ਸਕਦੀ ਆ।
ਹੂੰ
ਤੇ ਉਸ ਦੀ ਅਸੀਂ ਸਗੋਂ ਹੈਲਪ ਕੀਤੀ ਵੀ ਇਹਨੂੰ ਨਾ ਕੁਛ ਕਿਹਾ ਜਾਵੇ, ਨਾ ਪਰਚਾ ਦਿੱਤਾ ਜਾਵੇ। ਖੁਦ ਉਹ ਚੋਰੀ ਮੰਨੀ ਵੀ ਸੀ ਤੇ ਉਲਟਾ ਉਹ ਕਹਿ ਰਹੀ ਹੈ ਵੀ ਕੋਲੇ ਖੜ ਕੇ ਸਰਪੰਚਣੀ ਨੇ ਮੇਰੀ ਕਟਾਈ ਕਰਾਈ।
ਅੱਛਾ।
ਜਿਹੜਾ ਚ ਇੱਕ ਇੱਕ ਬਿੱਲਾ ਸਿੰਘ ਬੰਦਾ ਬੋਲ ਰਿਹਾ ਵੀ ਅਸੀਂ ਸਰਪੰਚਣੀ ਨੂੰ ਪੈਸੇ ਦਿੱਤੇ, ਇਹਦਾ ਮੈਂਬਰ ਮੂਹਰੇ ਲਾਇਆ ਸੀ ਜਾਂ ਇਹ ਕੀਤਾ।
ਹੂੰ।
ਉਹਨਾਂ ਦੇ ਘਰੋਂ ਅੱਜ ਤੋਂ ਦਸ ਤੋਂ ਪੰਦਰਾਂ ਦਿਨ ਪਹਿਲਾਂ ਸਰਪੰਚ ਦਾ ਤੀਜਾ ਘਰ ਛੱਡ ਕੇ ਡੋਡਿਆਂ ਦੀ ਖੇਤੀ ਕੀਤੀ ਹੋਈ ਸੀ।
ਅੱਛਾ।
ਉਹ ਡੋਡਿਆਂ ਦੀ ਖੇਤੀ ਵਿੱਚੋਂ ਉਹਦੇ ਫਾਦਰ ਤੇ ਪਰਚਾ ਪਾਤਾ, ਮੁੰਡਿਆਂ ਨੂੰ ਬਚਾ ਲਿਆ, ਉਹ ਇਸ ਕਰਕੇ ਬੋਲ ਰਿਹਾ।
ਅੱਛਾ, ਤੇ ਇਹ ਆਧਾਰ ਕਾਰਡ ਬਣਾਉਣ ਦੇ ਵਿੱਚ ਤੁਹਾਡੀ ਕੀ ਸ਼ਮੂਲੀਅਤ ਰਹੀ ਹੈ?
ਭੈਣ, ਜਦੋਂ ਇਸ ਵਾਰੀ ਚੋਣਾਂ ਹੋਈਆਂ, ਆਪਣੇ ਸੀਟ ਐਸੀ ਸੀ, ਆਪਣੇ ਦਸੰਬਰ ਅਕਤੂਬਰ ਵਿੱਚ ਚੋਣਾਂ ਹੋ ਜਾਂਦੀਆਂ, ਆਪਾਂ ਪਿੰਡ 'ਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ, ਜਿੰਨਾ ਟਾਈਮ ਆਪਣਾ ਸੀ ਆਪਾਂ ਆਪਦਾ ਕੱਢ ਲਿਆ ਭੈਣੇ।
ਹੂੰ। ਹੂੰ।
ਦਸੰਬਰ ਵਿੱਚ ਇਹ ਲੜਕੀ ਦੀ ਮੈਰਿਜ ਹੁੰਦੀ ਆ, ਇਹਦੀ ਫੈਮਿਲੀ ਵੀ ਬੈਠੀ ਆ, ਨਾ ਤਾਂ ਉਸ ਮੈਰਿਜ ਵਿੱਚ ਇਹਨਾਂ ਨੇ ਮੈਨੂੰ ਬੁਲਾਇਆ, ਨਾ ਇਹ ਮੇਰੇ ਕੋਲੇ ਕੋਈ ਹੈਲਪ ਲਈ ਆਏ, ਨਾ ਕਿਸੇ ਕੋਈ ਡਾਕੂਮੈਂਟਸ ਲਈ ਆਏ, ਕਿਉਂਕਿ ਜੇ ਮੈਂ ਮੌਜੂਦਾ ਹੁੰਦੀ ਤਾਂ ਭੈਣੇ ਮੇਰੇ ਕੋਲੇ ਕੁਝ ਕੰਮ ਕਹਿਣ ਆਉਂਦੇ, ਪਰ ਇਹਨਾਂ ਨੇ ਮੈਨੂੰ ਵਿਆਹ ਤੱਕ ਵੀ ਨਹੀਂ ਸੱਦਿਆ ਹੈਗਾ।
ਹੂੰ। ਉਹ ਤਾਂ ਕਹਿੰਦੇ ਵੀ ਇਹ ਵੀ ਮੁੰਡੇ ਵਾਲਿਆਂ ਤੋਂ ਪੈਸੇ ਲੈ ਕੇ ਸਾਡੇ ਪਿੰਡ ਦੀਆਂ ਨਿਰੀਆਂ ਹੀ ਕੁੜੀਆਂ ਇਹਨੇ ਐ ਤੋਰਤੀਆਂ।
ਭੈਣੇ, ਪਿੰਡ ਸਾਡਾ ਹੈਗਾ ਅਠੱਤੀ ਸੌ ਚੁਤਾਲੀ ਆਬਾਦੀ ਹੈ, ਸਾਡੇ ਪ੍ਰਾਇਮਰੀ ਵੱਡਾ ਸਕੂਲ ਪਲੱਸ ਟੂ ਤੱਕ ਆ, ਉੱਥੋਂ ਦੇ ਪ੍ਰਿੰਸੀਪਲ ਸ਼੍ਰੀਮਤੀ ਗੁਰਪ੍ਰੀਤ ਕੌਰ ਆ।
ਹੂੰ। ਹੂੰ।
ਉਹਨਾਂ ਨੂੰ ਤੁਸੀਂ ਕਿਸੇ ਟਾਈਮ ਵੀ ਸਕੂਲ 'ਚ ਆ ਕੇ ਕਿਤੇ ਵੀ ਇੰਟਰਵਿਊ ਕਰ ਸਕਦੇ ਆ ਵੀ ਸਰਪੰਚ ਕਿਹੋ ਜਿਹੇ ਕੰਮ ਕਰਦੀ ਆ ਜਾਂ ਕਿਹੋ ਜਿਹੇ ਕਰਵਾਉਂਦੀ, ਵੀ ਕਿੰਨੀਆਂ ਕੁ ਲੜਕੀਆਂ ਦੀ ਕਿਵੇਂ ਹੈਲਪ ਕਰ ਰਹੀ ਆ। ਉਹ ਮੈਂ ਆਪਣਾ ਕੋਈ ਮਹਾਨ ਨਹੀਂ ਬਣਨਾ ਚਾਹੁੰਦੀ ਵੀ ਮੀਡੀਆ ਰਾਹੀਂ ਦੱਸਾਂ ਵੀ ਮੈਂ ਲੜਕੀਆਂ ਦੀ ਇੱਥੋਂ ਤੱਕ ਭਲਾਈ ਕਰ ਰਹੀ ਹਾਂ।
ਹੂੰ। ਇਹ ਉਹ ਕਹਿੰਦੇ ਜਦੋਂ ਤੁਹਾਡੇ ਕੋਲ ਸਰਪੰਚੀ ਸੀ ਉਦੋਂ ਵੀ ਤੁਹਾਡਾ ਅਧਿਕਾਰ ਨਹੀਂ ਬਣਦਾ ਸੀ, ਤੁਸੀਂ ਧੱਕੇ ਨਾਲ ਧੜੱਲੇ ਨਾਲ ਸਰਪੰਚੀ ਕੀਤੀ। ਪਿਛਲੀ ਵਾਰ ਦੀ ਗੱਲ ਹੈ ਜਦੋਂ ਤੁਸੀਂ ਸਰਪੰਚ ਸੀਗੇ ਕਿ?
ਹਾਂਜੀ, ਉਹਦਾ ਵੀ ਮੈਂ ਸਪਸ਼ਟੀਕਰਨ ਤੁਹਾਨੂੰ ਦਿੰਨੀ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਅਠਾਰਾਂ ਤੱਕ ਮੇਰੇ ਸੱਸ ਸ਼੍ਰੀਮਤੀ ਗੁਰਪਾਲ ਕੌਰ ਜੀ ਸਰਪੰਚ ਸੀ।
ਅੱਛਾ।
ਉਸ ਟਾਈਮ ਸਾਡੇ ਪਿੰਡ ਦੀ ਉੱਨੀ ਵਿੱਚ ਸੀਟ ਐਸੀ ਹੋ ਜਾਂਦੀ ਹੈ ਭੈਣੇ, ਉਸ ਵਿੱਚੋਂ ਮੈਂ ਇੱਕ ਮੈਂਬਰ ਚੁਣੀ ਜਾਂਦੀ ਹਾਂ।
ਹੂੰ।
ਸਾਡੇ ਪਿੰਡ ਵਿੱਚ ਇੱਕ ਸ਼ਾਮਲਾਟ ਜਗ੍ਹਾ ਜ਼ਮੀਨ ਗਾਊਆਂ ਦੀ ਜਰਾਨ ਛੱਡੀ ਵੀ ਇੱਕ ਸੌ ਇੱਕ ਸੌ ਅੱਠ ਕਿੱਲੇ, ਉਹਦੀ ਇੱਕ ਲੜਾਈ ਮੇਰੀ ਸੱਸ ਲੜ ਰਹੇ ਸੀਗੇ ਵੀ ਇਹ ਅਸੀਂ ਪਿੰਡ ਦੀ ਜਰਾਂਦ ਛੁਡਾਉਣੀ ਹੈ।
ਹੂੰ।
ਜਿਹਦੀ ਨਵੀਂ ਪੰਚਾਇਤ ਬਣੀ ਭੈਣੇ, ਉਸ ਵਿੱਚ ਮੈਂ ਮੈਂਬਰ ਸੀਗੀ, ਉਹਨਾਂ ਦਾ ਕੋਰਮ ਪੂਰਾ ਸੀ, ਮੇਰੇ ਸਾਈਨ ਨਹੀਂ ਕਰਵਾਉਂਦੇ ਸੀ। ਚਲੋ ਆਪਾਂ ਠੀਕ ਆ ਵੀ ਆਪਾਂ ਬਣ ਗਏ, ਆਪਾਂ ਨੂੰ ਨਹੀਂ ਬੁਲਾਇਆ ਠੀਕ ਹੈ। ਉਹਨਾਂ ਨੇ ਜਦੋਂ ਕੇਸ ਪਾਉਣ ਵਾਸਤੇ ਗਵਰਨਮੈਂਟ ਨੇ ਕਿਹਾ ਵੀ ਤੁਸੀਂ ਆਪਦੀ ਸ਼ਾਮ ਪਿੰਡ ਦੀ ਜ਼ਮੀਨ ਵਾਸਤੇ ਕੇਸ ਪਾਓ, ਉਹਨਾਂ ਨੇ ਕੁਝ ਪਹਿਲਾਂ ਤਾਂ ਕੇਸ ਪਾਤਾ, ਪਤਾ ਨਹੀਂ ਉਹਨਾਂ ਨੂੰ ਕਿਸੇ ਨੇ ਗੁੰਮਰਾਹ ਕੀਤਾ ਕਿੱਦਾਂ ਕੀਤਾ, ਉਹਨਾਂ ਨੇ ਕੇਸ ਵਿਡਰਾਅ ਕਰਤਾ।
ਅੱਛਾ।
ਵਿਡਰਾਅ ਕਰਨ 'ਚ ਭੈਣੇ ਮੇਰੇ ਸਾਈਨ ਨਹੀਂ ਸੀਗੇ।
ਹੂੰ।
ਉਸ ਤੋਂ ਵਿੱਚ ਉਹਨਾਂ ਨੇ ਉਹ ਸਾਰੀ ਪੰਚਾਇਤ ਟਰਮੀਨੇਟ ਕਰਤੀ।
ਅੱਛਾ।
ਮੈਂ ਕਿਸੇ ਨੂੰ ਧੱਕੇ ਨਾਲ ਕਿਸੇ ਤੇ ਕੋਈ ਪਰਚਾ ਕਰਵਾ ਕੇ ਜਾਂ ਕਿਸੇ ਤੇ ਕੁਛ ਕਰਵਾ ਕੇ ਕੁਛ ਨਹੀਂ ਇਦਾਂ ਕੀਤਾ। ਇਹ ਗਵਰਨਮੈਂਟ ਨੇ ਹੀ ਉਹਨਾਂ ਨੂੰ ਸਸਪੈਂਡ ਕੀਤਾ ਸੀ, ਲਾਸਟ ਤੇ ਟਰਮੀਨੇਟ ਕੀਤਾ ਸੀ।
ਅੱਛਾ, ਤੇ ਜਿਹੜਾ ਇਹਨਾਂ ਦਾ ਜਵਾਈ ਹੈ ਉਹਨਾਂ ਦੀ ਤੁਹਾਡੇ ਨਾਲ ਕੀ ਲਾਗ ਡਾਟ ਹੈ, ਉਹ ਤੁਹਾਨੂੰ ਕਿਵੇਂ ਜਾਣਦਾ ਹੈ? ਕਿਉਂਕਿ ਉਹ ਉਹਦੇ ਤਾਂ ਇੱਥੇ ਸਹੁਰੇ ਆ ਹਨਾ, ਤੇ ਬਹੁਤ ਥੋੜੇ ਚਾਂਸ ਹੋਣਗੇ ਵੀ ਉਹ ਤੁਹਾਡਾ ਨਾਮ ਜਾਣਦਾ ਹੋਵੇ, ਪਰ ਉਹ ਵੀ ਇਹ ਐਲੀਗੇਸ਼ਨ ਲਾ ਰਿਹਾ ਵੀ ਮੇਰੀ ਘਰ ਵਾਲੀ ਤੇ ਮੇਰੀਆਂ ਧੀਆਂ ਤੇ ਉਹਨਾਂ ਦੀ ਮਾਂ ਇਹਦੇ ਨਾਲ ਰਲੀਆਂ ਹੋਈਆਂ ਨੇ।
ਉਹ ਭੈਣੇ ਇੱਥੇ ਧੱਕੇ ਨਾਲ ਕਹਿੰਦਾ ਸੀ ਵੀ ਮੈਂ ਤੇਰਾਂ ਸਾਲ ਦੀ ਲੜਕੀ ਤੋਰਨੀ ਹੈ, ਜਿਹਦੇ ਮੈਂ ਖਿਲਾਫ ਸੀ।
ਅੱਛਾ।
ਮੈਂ ਅੱਜ ਵੀ ਕਹਿੰਦੀ ਵੀ ਮੈਂ ਤੇਰਾਂ ਸਾਲ ਦੀ ਲੜਕੀ ਦਾ ਨਾ ਵਿਆਹ ਹੋਣ ਦੇਣਾ, ਨਾ ਕਿਤੇ ਜਾਣ ਦੇਣੀ ਆ, ਬੇਸ਼ੱਕ ਮੇਰੇ ਤੇ ਕੋਈ ਵੀ ਕਾਨੂੰਨੀ ਕਰ।
ਹੂੰ। ਉਹ ਆਪਦੀ ਧੀ ਨੂੰ ਕਹਿੰਦਾ ਸੀ ਜਾਂ?
ਹਾਂਜੀ, ਆਪਦੀ ਧੀ ਨੂੰ ਕਹਿੰਦਾ ਸੀ।
ਅੱਛਾ।
ਉਸ ਦਾ ਟਾਈਮ ਜਿਸ ਦਿਨ ਮੈਂ ਤੇਰਾਂ ਤਰੀਕ ਨੂੰ ਕੁੜੀ ਨੂੰ ਲੈਣ ਵਾਸਤੇ ਆਏ ਤੇ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਮਾਮੀ ਜੀ ਸਾਡੇ ਨਾਲ ਧੱਕਾ ਹੋ ਰਿਹਾ ਵੀ ਸਾਡੀ ਤੁਸੀਂ ਹੈਲਪ ਕਰੋ, ਵੀ ਮੈਨੂੰ ਧੱਕੇ ਨਾਲ ਲੈ ਕੇ ਜਾਂਦੇ ਆ। ਇਹਨਾਂ ਨੇ ਮੈਂ ਕਿਹਾ ਵੀ ਤੁਸੀਂ ਇੱਕ ਸੌ ਬਾਰਾਂ ਤੇ ਕਾਲ ਕਰ ਦਿਓ।
ਹੂੰ।
ਉਹਨਾਂ ਨੇ ਇੱਕ ਸੌ ਬਾਰਾਂ ਤੇ ਕਾਲ ਕੀਤੀ, ਮੁਲਾਜ਼ਮ ਉਹਨਾਂ ਨੂੰ ਥਾਣੇ ਲੈ ਗਏ।
ਹੂੰ।
ਤੇ ਉਹਨਾਂ ਨੇ ਚੱਲ ਆਪਾਂ ਨੂੰ ਪੁੱਛਿਆ, ਮੈਂ ਕਿਹਾ ਚੱਲ ਤੁਸੀਂ ਕੋਈ ਕਾਰਵਾਈ ਨਾ ਕਰੋ, ਵੀ ਇਹਨਾਂ ਨੂੰ ਐਂ ਕਹਿ ਦਿਓ ਵੀ ਕੁੜੀ ਜੇ ਅਠਾਰਾਂ ਸਾਲ ਦੀ ਏਜ ਪੂਰੀ ਹੋ ਜਾਂਦੀ ਆ, ਤੁਸੀਂ ਚੱਲ ਅਮਾਨਤ ਰੱਖ ਲਓ, ਵੀ ਉਹ ਲੈ ਜਿਓ ਬਾਅਦ ਚ, ਵੀ ਹੁਣ ਨਹੀਂ ਅਸੀਂ ਕੁੜੀ ਤੋਰ ਸਕਦੇ।
ਹੂੰ। ਹੂੰ।
ਭੈਣੇ, ਉਹਨਾਂ ਨੇ ਅਗਲੇ ਦਿਨ ਇੰਟਰਵਿਊ ਕੀਤੀ, ਜਿਹੜਾ ਲੋਕ ਤੁਹਾਨੂੰ ਪਤਾ ਸੱਚ ਦੀ ਪੜਤਾਲ ਤੇ ਚੱਲ ਰਿਹਾ, ਉਹਨਾਂ ਨੇ ਮੇਰਾ ਤਾਂ ਕੋਈ ਪੱਖ ਹੀ ਨਹੀਂ ਲਿਆ ਹੈਗਾ।
ਅੱਛਾ।
ਉਹ ਲੜਕਾ ਕਹਿ ਰਿਹਾ ਸਰਪੰਚਣੀ ਨੇ ਮੈਨੂੰ ਕੁੱਟਿਆ, ਪੈਸਿਆਂ ਦੀ ਮੰਗ ਕੀਤੀ, ਫਿਰ ਕਹਿੰਦਾ ਕਿਸੇ ਮੁਲਾਜ਼ਮ ਨੇ ਕੀਤੀ, ਉਹਨੇ ਲਿਖਤ ਕੀ।
ਹੂੰ। ਨਹੀਂ, ਉਹਨਾਂ ਨੇ ਥੱਲੇ ਡਿਸਕਲੇਮਰ ਚ ਮੇਰੇ ਖਿਆਲ ਨਾਲ ਨੰਬਰ ਦਿੱਤਾ ਹੋਇਆ।
ਭੈਣੇ, ਉਹ ਆਪਾਂ ਕੀਤਾ ਸੀ, ਉਹ ਮੀਡੀਆ ਵਾਲਿਆਂ ਨੂੰ ਵੀ ਆਪਾਂ ਕੰਟੈਕਟ ਕੀਤਾ ਸੀਗਾ।
ਹੂੰ।
ਦੇਖੋ, ਆਰੋਪ ਤਾਂ ਮੇਰੇ ਤੇ ਲੱਗੇ, ਦੂਸਰੀ ਜਿਹੜੀ ਵੀਡੀਓ ਚੱਲਦੀ ਹੈ ਫਿਰ ਦੂਸਰੀ ਧਿਰ ਹੀ ਬੋਲ ਰਹੀ ਆ।
ਅੱਛਾ, ਪਹਿਲਾਂ ਵੀ ਪਹਿਲੀ ਧਿਰ ਨੇ ਵੀ ਤੁਹਾਡੇ ਤੇ ਹੀ ਇਲਜ਼ਾਮ ਲਾਤੇ, ਦੂਜੀ ਨੇ ਵੀ ਤੁਹਾਡੇ ਤੇ।
ਹਾਂ, ਦੂਜੀ ਧਿਰ ਨੇ ਵੀ ਮੇਰੇ ਤੇ। ਇਹ ਮੈਂ ਪੱਤਰਕਾਰ ਸਾਹਿਬ ਨਾਲ ਗੱਲ ਵੀ ਕੀਤੀ ਵੀ ਸਰ, ਇਲਜ਼ਾਮ ਤਾਂ ਮੇਰੇ ਤੇ ਲੱਗੇ, ਵੀ ਉਹਨਾਂ ਨੂੰ ਕੀ ਲੋੜ ਸੀ ਪੱਖ ਦੇਣ ਦੀ, ਤੁਸੀਂ ਮੇਰਾ ਪੱਖ ਲੈਂਦੇ।
ਹੂੰ। ਹੂੰ।
ਠੀਕ ਆ, ਕੁਛ ਇਦਾਂ ਦੀਆਂ ਗੱਲਾਂ ਹੋ ਗਈਆਂ ਜਿਹੜੀਆਂ ਇੱਕ ਤੁਸੀਂ ਵੀ ਪੱਤਰਕਾਰ ਆ, ਮੈਂ ਇਸ ਚੀਜ਼ ਨੂੰ ਉੱਪਰ ਨਹੀਂ ਲਿਆਉਣਾ ਚਾਹੁੰਦੀ ਵੀ ਆਪਾਂ ਇੱਕ ਪੱਤਰਕਾਰਾਂ ਨਾਲ ਹੀ ਵਿਗਾੜੀਏ।
ਹੂੰ।
ਉਹ ਤੁਹਾਨੂੰ ਮੈਂ ਇੰਟਰਵਿਊ ਤੋਂ ਬਾਅਦ ਸਾਰਾ ਵਿਸਥਾਰ ਵਿੱਚ ਦੱਸ ਦੂੰਗੀ। ਇਸ ਤੋਂ ਬਾਅਦ ਉਹ ਇੱਕ ਲੇਡੀਜ਼ ਆ, ਇੱਕ ਲੇਡੀਜ਼ ਨੂੰ ਕੁੱਤੀ ਕਹਿ ਰਹੀ ਆ। ਮੈਨੂੰ ਇਸ ਚੀਜ਼ ਨਾਲ ਭੈਣੇ ਕੋਈ ਫਰਕ ਨਹੀਂ, ਰਹਿ ਰਾਸ ਦਾ ਟਾਈਮ ਆ, ਵੀ ਮੈਨੂੰ ਕੁੱਤੀ ਕਵੇ, ਕੁਛ ਵੀ ਕਵੇ।
ਹੂੰ।
ਇਹ ਕਹਿ ਰਹੀ ਵੀ ਇਹਦੇ ਕੋਈ ਆਪਦੇ ਲੜਕੀ ਨਹੀਂ ਹੋਣੀ। ਮੈਂ ਚੈਨਲ ਰਾਹੀਂ ਤੁਹਾਨੂੰ ਖੁਦ ਦੱਸਣਾ ਚਾਹੁੰਦੀ ਵੀ ਮੇਰੇ ਖੁਦ ਲੜਕੀ ਨਹੀਂ ਹੈਗੀ, ਮੈਂ ਇੱਕ ਲੜਕੀ ਅਡਾਪਟ ਕੀਤੀ ਵੀ ਆ।
ਅੱਛਾ।
ਹਾਂਜੀ, ਜੋ ਅੱਠਵੀਂ ਕਲਾਸ ਵਿੱਚ ਪੜ੍ਹਦੀ ਹੈ।
ਅੱਛਾ।
ਠੀਕ ਹੈ, ਇਸ ਤੋਂ ਬਾਅਦ ਉਹ ਸਾਡੇ ਮੇਰੇ ਜੇਠ ਤੇ ਇਲਜ਼ਾਮ ਲਾ ਰਹੀ ਹੈ ਜਾਂ ਕੁਛ ਵੀ ਆ, ਉਹਦੇ ਨਾਲ ਸਾਡਾ ਕੋਈ ਇਦਾਂ ਦਾ ਵਾਸਤਾ ਨਹੀਂ ਹੈਗਾ ਵੀ ਉਹ ਮੇਰੇ ਕੰਮ 'ਚ ਇੰਟਰਫੇਅਰ ਕਰੇ ਜਾਂ ਮੈਂ ਉਹਦੇ ਕੰਮ 'ਚ ਜਾਵਾਂ।
ਅੱਛਾ, ਹਾਂ, ਉਹ ਤੁਹਾਡੇ ਦੋਨਾਂ ਦੇ ਉੱਤੇ ਇਹੀ ਐਲੀਗੇਸ਼ਨ ਲਾਏ।
ਹਾਂਜੀ, ਉਹ ਸਾਡੇ ਨਾਲ ਇੱਥੇ ਪਿੰਡ 'ਚੋਂ ਰਹਿੰਦਾ, ਉਹ ਮੋਗੇ ਰਹਿੰਦਾ ਆਪਦਾ।
ਹੂੰ। ਠੀਕ ਹੈ ਜੀ। ਇਹ ਸਰਪੰਚ ਜਿਹੜਾ ਮੌਜੂਦਾ ਸਰਪੰਚ ਹੈ, ਮੋਹਰੀ ਹੁੰਦਾ, ਉਹਦੇ ਲਈ ਦੋਨੇ ਧਿਰਾਂ ਇੱਕੋ ਜਿਹੀਆਂ ਹੁੰਦੀਆਂ। ਤੁਹਾਨੂੰ ਇਹ ਇੰਟਰਵਿਊ ਕਰਨ ਤੋਂ ਪਹਿਲਾਂ ਮਿਲਿਆ ਵੀ ਭਾਈ ਇਹ ਬੰਦੇ ਤੁਹਾਡੇ ਤੇ ਇਲਜ਼ਾਮ?
ਨਹੀਂ ਭੈਣੇ, ਉਹ ਤਾਂ ਪਤਾ ਨਹੀਂ ਉਹਨੂੰ ਕੀ ਰੰਜਿਸ਼ ਲੱਗੀ। ਉਹ ਤਾਂ ਕਹਿ ਰਿਹਾ ਵੀ ਇਹਨਾਂ ਦਾ ਪਰਿਵਾਰ ਇਦਾਂ ਕਰਦਾ, ਇਹਨਾਂ ਦਾ ਪਰਿਵਾਰ ਇਹ ਤਾਂ ਦੋ ਤਿੰਨ ਗੱਲਾਂ ਇਹੀ ਕਹਿ ਰਿਹਾ। ਮੈਂ ਪਿੰਡ ਦੇ ਨਾਲ ਖੜੂੰ। ਇੱਕ ਉਹ ਨਾ ਸਾਰੇ ਜਿਹੜੇ ਬੰਦੇ ਖੜੇ ਉਹ ਨਸ਼ਾ ਤਸਕਰ ਹੀ ਖੜੇ ਉਹਦੇ ਨਾਲ, ਇਹੀ ਨਸ਼ਾ ਤਸਕਰ ਆ ਸਾਡੇ ਨੇੜੇ ਇੱਥੇ ਕਲਕਲਾ ਥਾਣਾ, ਤੁਸੀਂ ਐਫ ਆਰ ਆਈ ਕਢਾ ਲਓ, ਹੋਰ ਪਿੰਡ ਚੋਂ ਕਿਸੇ ਦੇ ਨਾਮ ਤੇ ਕੋਈ ਐਫ ਆਰ ਆਈ ਨਹੀਂ ਹੋਣੀ, ਜਿਹੜੇ ਬੰਦੇ ਪੰਜ ਨਾਲ ਖੜੇ ਉਹਨਾਂ ਦੇ ਨਾਮ ਤੇ ਹੈਗੀ ਆ।
ਅੱਛਾ। ਅੱਛਾ, ਨਸ਼ੇੜੀਆਂ ਦੇ ਨਾਲ ਆ ਕੇ ਖੜੇ ਸੀ ਸਰਪੰਚ ਸਾਹਿਬ?
ਹਾਂਜੀ ਹਾਂਜੀ, ਨਸ਼ੇੜੀਆਂ ਦੇ ਨਾਲ ਆ ਕੇ ਖੜੀ ਸੀ।
ਅੱਛਾ, ਆਪ ਦਾ ਹਰੇਕ ਬੰਦੇ ਦਾ ਮੋਰਲ ਕਰੈਕਟਰ ਬੜਾ ਮਤਲਬ ਰੱਖਦਾ, ਮਾਇਨੇ ਰੱਖਦਾ ਹੁੰਦਾ। ਕਿਸ ਤਰ੍ਹਾਂ ਦਾ ਕਿਰਦਾਰ ਹੈ ਇਸ ਸਰਪੰਚ ਸਾਹਿਬ ਦਾ ਜਿਹੜਾ ਤੁਸੀਂ ਹੁਣ ਚੁਣਿਆ?
ਇਹ ਭੈਣੇ ਜਿਹੜਾ ਇੱਕ ਉੱਥੇ ਇੱਕ ਹੋਰ ਤਾਂ ਦੱਸਣਾ ਚਾਹੁੰਦੀ ਹਾਂ ਮੈਂ, ਇਸ ਸਵਾਲ ਦਾ ਵੀ ਜਵਾਬ ਦਿੰਦੀ ਹਾਂ। ਇੱਕ ਮੈਂਬਰ ਇੱਕ ਸ਼ਿੰਦਰਪਾਲ ਸਿੰਘ ਬੋਲ ਰਿਹਾ ਵੀ ਇੱਕ ਸਰਪੰਚ ਨੇ ਮੇਰੇ ਤੇ ਬੁੜੀਆਂ ਕੁੜੀਆਂ ਦੇ ਪਰਚੇ ਕਰਵਾਈ।
ਅੱਛਾ।
ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦੀ ਵੀ ਅਕਤੂਬਰ ਦੇ ਮਹੀਨੇ ਚੋਣਾਂ ਸੀ ਜਦੋਂ, ਉਹਦੇ ਖੁਦ ਦੇ ਘਰੇ ਇਹੋ ਜਿਹਾ ਐਕਸੀਡੈਂਟ ਹੋਇਆ ਸੀ ਲੇਡੀ ਕੁੜੀ ਵਾਲਾ।
ਹੂੰ।
ਮੈਂ ਵੀ ਇੱਕ ਧੀ ਵਾਲੀ ਆ, ਮੈਂ ਉਸ ਚੀਜ਼ ਨੂੰ ਐਕਸਪਲੇਨ ਨਹੀਂ ਕਰੂੰਗੀ। ਉਹ ਬੰਦੇ ਨੂੰ ਮੈਂ ਇਸ ਵੀਡੀਓ ਰਾਹੀਂ ਇਸ਼ਾਰਾ ਹੀ ਕਰ ਰਹੀ ਹਾਂ ਵੀ ਮੈਂ ਤੇਰੀ ਕੀ ਹੈਲਪ ਕੀਤੀ ਸੀ ਵੀ ਤੇ ਹੁਣ ਤੂੰ ਕਿੱਦਾਂ ਬੋਲ ਰਿਹਾ। ਉਹਨੇ ਵੀ ਸ਼ਾਮਲਾਟ ਜਗ੍ਹਾ ਭੈਣੇ ਨੱਪੀ ਹੋਈ ਆ ਤੇ ਉਸ ਤੇ ਉਹਨੇ ਫੇਕ ਸਟੇ ਲੈ ਲਿਆ ਸੀ, ਉਹ ਵੀ ਸਟੇ ਟੁੱਟ ਕੇ ਆਪਣੇ ਹੱਕ 'ਚ ਆ।
ਅੱਛਾ। ਅੱਛਾ।
ਅੱਜ ਤੋਂ ਵੀਹ ਪੱਚੀ ਦਿਨ ਪਹਿਲਾਂ ਉੱਥੇ ਜਿਹੜੇ ਮੌਜੂਦਾ ਦਰਖਤ ਲੱਗੇ ਹੋਏ ਸੀ, ਮੌਜੂਦਾ ਸਰਪੰਚ ਨੇ ਉੱਥੇ ਦਰਖਤ ਵੀ ਕਟਾਤੇ ਤੇ ਦੁਬਾਰੇ ਉਸਦੇ ਦਾ ਬੱਸੇ ਬੰਦੇ ਦਾ ਕਬਜ਼ਾ ਕਰਾਇਆ ਵੇ।
ਅੱਛਾ, ਫਿਰ ਹੁਣ ਤੁਸੀਂ ਕੀ ਕਾਰਵਾਈ ਕਰ ਰਹੇ ਹੋ? ਕਿਉਂਕਿ ਤੁਹਾਡਾ ਸੋਸ਼ਲ ਮੀਡੀਆ ਤੇ ਤੁਹਾਡੇ ਕਿਰਦਾਰ ਦੇ ਉੱਤੇ ਕਾਫੀ ਟਿੱਪਾ ਟਿੱਪਣੀ ਹੋਈ ਹੈ, ਠੀਕ ਹੈ ਜੀ, ਤੁਹਾਡੀਆਂ ਤਸਵੀਰਾਂ ਲਾ ਕੇ ਗੱਲਬਾਤ ਕੀਤੀ ਗਈ ਹੈ। ਹਾਲਾਂਕਿ ਤੁਸੀਂ ਸਪਸ਼ਟੀਕਰਨ ਵੀ ਦੇ ਰਹੇ ਹੋ, ਪਰ ਤੁਸੀਂ ਇਹਦੇ ਨਾਲ ਨਾਲ ਕਿਸੇ ਤਰ੍ਹਾਂ ਦਾ ਐਕਸ਼ਨ ਵੀ ਲੈ ਰਹੇ ਹੋ? ਕਿਉਂਕਿ ਬਹੁਤ ਤਿੰਨ ਤਿੰਨ ਪਾਰਟੀਆਂ ਹੋ ਗਈਆਂ, ਸਰਪੰਚ ਸਾਹਿਬ ਹੋ ਗਏ ਤੇ ਇਹਨਾਂ ਦੇ ਜਵਾਈ ਹੋ ਗਏ ਤੇ ਤੁਹਾਡੇ ਪਿੰਡ ਦੀਆਂ ਲੇਡੀਜ਼ ਹੋ ਗਈਆਂ।
ਭੈਣੇ ਮੈਂ ਸੱਚ ਤੇ ਮੈਨੂੰ ਪਰਮਾਤਮਾ ਤੇ ਭਰੋਸਾ, ਜੇ ਮੈਂ ਕਿਸੇ ਲੜਕੀ ਨਾਲ ਗਲਤ ਕਰੂੰਗੀ ਮੇਰੇ ਤੇ ਜ਼ਰੂਰ ਕੋਈ ਨਾ ਕੋਈ ਮੈਨੂੰ ਸਜ਼ਾ ਮਿਲੂਗੀ।
ਹੂੰ।
ਪਰ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੀ ਆ ਵੀ ਇੱਕ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਭੈਣੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ ਉਹਨਾਂ ਨੇ ਇਹ ਇਲਜ਼ਾਮ ਲਾਇਆ ਵੀ ਮੇਰੇ ਮੁੰਡੇ ਨੂੰ ਅੰਦਰ ਸਿੱਟ ਸਟਾਤਾ, ਇਹ ਸਰਪੰਚਣੀ ਦਾ ਵਿੱਚ ਹੱਥ ਸੀ, ਕਿਉਂ ਤੁਸੀਂ ਇਦਾਂ ਕਿਉਂ ਕੀਤਾ?
ਇਹ ਭੈਣੇ ਦੋ ਹਜ਼ਾਰ ਇੱਕੀ ਦੀ ਗੱਲ ਹੈਗੀ, ਇਹਦੇ ਮੁੰਡਿਆਂ ਕੋਲੋਂ ਦੌਲਤਪੁਰੇ ਤੀਹ ਗੱਟੇ ਡੋਡਿਆਂ ਦੇ ਫੜੇ ਗਏ। ਇਹ ਮੇਰੇ ਕੋਲੇ ਆਈ ਵੀ ਮੇਰੀ ਕਿਸੇ ਟਾਈਮ ਤੋਂ ਮੇਰੀ ਮਦਦ ਕਰ। ਮੈਂ ਕਿਹਾ ਵੀ ਨਸ਼ਿਆਂ ਦੇ ਖਿਲਾਫ ਅਸੀਂ ਕੋਈ ਮਦਦ ਨਹੀਂ ਕਰਨੀ। ਇਹਨੇ ਉਸ ਤੋਂ ਬਾਅਦ ਇੱਕ ਵੀਡੀਓ ਬਣਾ ਕੇ ਪਾਈ ਵੀ ਸਰਪੰਚ ਨੇ ਮੇਰੇ ਕੋਲੋਂ ਚਾਰ ਲੱਖ ਦੀ ਮਦਦ ਕਹਿੰਦੀ ਮੇਰੀ ਮਦਦ ਕਰ, ਮੈਨੂੰ ਪੈਸੇ ਦੇ ਤੇ ਮੈਂ ਵੱਡੇ ਅਫਸਰਾਂ ਨੂੰ ਦੇ ਕੇ ਤੇਰੇ ਬੰਦੇ ਕਢਵਾ ਦਿੰਨੀ ਆ।
ਅੱਛਾ, ਤੁਸੀਂ ਇਨਕਾਰ ਕੀਤਾ ਸੀ ਤੇ ਉਹਦੇ ਤੋਂ ਉਹਦੇ ਬਾਵਜੂਦ ਵੀ ਤੁਹਾਡੇ ਤੇ ਵੀਡੀਓ ਪਾਈ ਗਈ।
ਹਾਂਜੀ, ਫਿਰ ਇਸ ਦੀ ਮੈਂ ਇਨਕੁਆਇਰੀ ਲਵਾਈ, ਜੋ ਮਾਨਯੋਗ ਐਸਐਸਪੀ ਨੇ ਪੂਰੀ ਸਿੱਟ ਬਿਠਾ ਕੇ ਇਸ ਦੀ ਇਨਕੁਆਇਰੀ ਕਰਾ ਕੇ ਮੈਨੂੰ ਬੇਗੁਨਾਹ ਕੀਤਾ ਗਿਆ।
ਅੱਛਾ, ਠੀਕ ਹੈ।
ਇਹ ਮੁਕੱਦਮਾ ਦੋ ਹਜ਼ਾਰ ਇੱਕੀ ਚ ਦਰਜ ਹੋਇਆ ਸੀਗਾ।
ਅੱਛਾ, ਕੀ ਕੁਝ ਲਿਖਿਆ ਸੀ ਤੇ ਕਿਹੜੀ ਕਿਹੜੀ ਧਾਰਾ ਜਿਹੜੀ ਇਹਨਾਂ ਦੇ ਬੇਟੇ ਤੇ ਲੱਗੀ ਹੋਈ ਹੈ?
ਇਹਨਾਂ ਤੇ ਐਨਡੀ ਐਕਟ ਲੱਗਿਆ ਸੀਗਾ ਦੋ ਹਜ਼ਾਰ ਪੰਦਰਾਂ ਚ, ਮੁਕੱਦਮਾ ਨੰਬਰ ਪੰਦਰਾਂ।
ਅੱਛਾ ਜੀ,
ਇਸ ਤੋਂ ਇਲਾਵਾ ਇਹਨਾਂ ਤੇ ਪੰਦਰਾਂ ਪਰਚੇ ਹੋਰ ਆ ਭੈਣੇ, ਇਹਦੇ ਇਹਨਾਂ ਤੇ ਸਾਰੇ ਐਨਡੀ ਦੇ ਹੀ ਆ, ਨਸ਼ੇ ਨਸ਼ਾ ਤਸਕਰੀ ਦੇ।
ਕਿਹੜੇ ਕਿਹੜੇ ਆ ਜੀ? ਅੱਛਾ, ਨਸ਼ਾ ਤਸਕਰੀ ਦੇ ਹੀ ਹੈ।
ਇੱਕ ਹੈਗਾ ਨਾਬਾਲਗ ਕੁੜੀ ਦਾ ਰੇਪ ਕਰਨ ਦਾ ਪਰਚਾ, ਤਿੰਨ ਸੌ ਛਿਹੱਤਰ ਲੱਗੀ ਹੋਈ ਆ।
ਅੱਛਾ, ਤੇ ਅੱਜ
ਉਹ ਲੜਕੀ ਦਾ ਨਾਮ ਨਹੀਂ ਮੈਂ ਮੈਂਸ਼ਨ ਕਰੂੰਗੀ, ਮੈਂ ਤੁਹਾਨੂੰ ਫੋਟੋ ਦਿਖਾ ਆ। ਮੁਕੱਦਮਾ ਨੰਬਰ, ਇਹ ਮੁਕੱਦਮਾ ਨੰਬਰ ਦਸਵੇਂ ਮਹੀਨੇ ਦਰਜ ਹੋਇਆ ਜੀ।
ਅੱਛਾ, ਠੀਕ ਹੈ ਜੀ,
ਹਾਂਜੀ, ਤਿੰਨ ਸੌ ਛਿਹੱਤਰ ਇੱਕ ਸੌ ਵੀਹ ਬੀ।
ਠੀਕ ਹੈ ਜੀ। ਤੇ ਉਹ ਹੁਣ ਜੇਲ੍ਹ ਦੇ ਵਿੱਚ ਹੀ ਆ?
ਹਾਂਜੀ, ਜੇਲ੍ਹ ਵਿੱਚ ਹੀ ਹੈ।
ਠੀਕ ਹੈ ਜੀ। ਮਤਲਬ ਤੁਸੀਂ ਇਹਨਾਂ ਦੀ ਇਹਨਾਂ ਕੰਮਾਂ 'ਚ, ਨਾ ਨਸ਼ਿਆਂ 'ਚ ਤੇ ਨਾ ਕੁੜੀਆਂ ਵਾਲੇ ਮਾਮਲੇ 'ਚ ਮਦਦ ਨਹੀਂ ਕਰਦੇ, ਇਸ ਕਰਕੇ ਬੋਲ ਰਹੇ ਆ।
ਹਾਂਜੀ, ਇਸ ਕਰਕੇ ਬੋਲ ਰਹੇ ਆ। ਹਾਂਜੀ
ਠੀਕ ਹੈ ਜੀ, ਜਿਹਦੇ ਤੁਸੀਂ ਸਬੂਤ ਦੇ ਤੌਰ ਤੇ ਆ ਐਫ ਆਈ ਆਰ ਸਾਨੂੰ ਦਿਖਾ ਰਹੇ ਹੋ।
ਹਾਂਜੀ।
ਅੱਛਾ ਜੀ, ਇਹ ਸਰਪੰਚ ਸਾਹਿਬ ਦੇ ਕਿਰਦਾਰ ਬਾਰੇ ਕੀ ਕਹਿਣਾ ਚਾਹੋਗੇ?
ਸਰਪੰਚ ਸਾਹਿਬ ਦਾ ਕਿਰਦਾਰ ਤਾਂ ਤੁਹਾਨੂੰ ਉਹਦੀ ਭਾਸ਼ਾ ਤੋਂ ਹੀ ਪਤਾ ਲੱਗ ਰਿਹਾ ਵੀ ਉਹਦਾ ਕਿਰਦਾਰ ਕਿੰਨਾ ਕੁ ਹੈਗਾ, ਵੀ ਕੋਈ ਹੈਗਾ ਸੁਲਝਿਆ ਹੋਇਆ ਇਨਸਾਨ ਹੈਗਾ ਵੀ ਕਿਵੇਂ ਕਿਸੇ ਤੇ ਲੇਡੀਜ਼ ਨੂੰ ਕੋਲੇ ਖੜ ਕੇ ਇੱਕ ਲੇਡੀਜ਼ ਬਾਰੇ ਕੀ ਬੁਲਾ ਰਿਹਾ, ਉਹ ਕੀ ਕਿਸੇ ਦਾ ਫੈਸਲਾ ਜਾਂ ਕੁਝ ਕਰਵਾ ਦੂਗਾ।
ਹੂੰ ਹੂੰ
ਉਹਨਾਂ ਨੂੰ ਕਹਿ ਰਿਹਾ ਵੀ ਉਹਦੇ ਕਹੋ ਉਹਦੇ ਰੈੱਡ ਬੱਤੀ ਲੱਗੀ। ਭੈਣੇ ਤੁਹਾਡੇ ਕੋਲੇ ਸਾਹਮਣੇ ਤਿੰਨ ਗੱਡੀਆਂ ਸਾਡੇ ਨਿੱਜੀ ਆ, ਇੱਕ ਗੱਡੀ ਹਜੇ ਆਈ ਨਹੀਂ ਮੋਗਿਓਂ। ਮੈਂ ਕੋਈ ਸਰਕਾਰੀ ਅਹੁਦੇ ਤੇ ਨਹੀਂ ਆ, ਜੇ ਕੋਈ ਅਹੁਦੇ ਤੇ ਹੋਵਾਂ ਭੈਣੇ ਗੱਡੀ ਤੇ ਬੱਤੀ ਲਾਉਂਗੀ ਨਾ।
ਹੂੰ ਹਾਂ।
ਜਿਹਦੇ ਕੋਲ ਮੇਰੇ ਕੋਲ ਕੋਈ ਸਰਕਾਰੀ ਅਹੁਦਾ ਨਹੀਂ, ਕੋਈ ਮੈਂ ਮੁਲਾਜ਼ਮ ਨਹੀਂ, ਤੇ ਮੇਰੇ ਕਿਉਂ ਬੱਤੀ ਲੱਗੂਗੀ?
ਹੂੰ ਹੂੰ ਉਹ ਕਹਿੰਦੇ ਪਿੰਡ 'ਚ ਖੌਫ ਹੀ ਬੜਾ ਮਨਿੰਦਰ ਕੌਰ ਦਾ, ਜਦੋਂ ਆਉਂਦੀ ਆ ਸਾਰੇ ਬੱਕਰੀਆਂ ਵਾਂਗੂ ਕਰਨ ਲੱਗ ਜਾਂਦੇ ਆ।
ਇਹ ਤਾਂ ਤੁਸੀਂ ਹੁਣ ਤੁਸੀਂ ਮੇਰੇ ਨਾਲ ਚੱਲ ਪਓ ਵੀ ਲੋਕ ਆ ਕੇ ਮੈਨੂੰ ਬੱਚੇ ਤੋਂ ਲੈ ਕੇ ਸਤਿ ਸ੍ਰੀ ਅਕਾਲ ਕਰਦੇ ਆ ਕਿ ਅੰਦਰਾਂ 'ਚ ਵੜ ਜਾਂਦੇ ਆ। ਮੈਂ ਕਿਹੜਾ ਕੋਈ ਡਾਕੂ ਐ?
ਅੱਛਾ, ਇੱਜ਼ਤ ਇੱਜ਼ਤ ਵੀ ਬਰਦਾਸ਼ਤ ਨਹੀਂ ਹੁੰਦੀ।
ਇੱਜ਼ਤ ਬਰਦਾਸ਼ਤ ਨਹੀਂ ਨਾ ਹੁੰਦੀ ਵੀ ਇਹਦੇ ਵਰਗੇ ਅਸੀਂ ਬਣ ਨਹੀਂ ਸਕਦੇ।
ਅੱਛਾ।
ਵੀ ਜੇ ਇਹਨਾਂ ਵੱਡੀਆਂ ਚੀਜ਼ਾਂ ਲੈ ਕੇ, ਗੱਡੀਆਂ ਲੈ ਕੇ ਅਸੀਂ ਹੂਟਰ ਇਹਨਾਂ ਨੇ ਲਵਾਏ ਆ ਜਾਂ ਕੁਛ ਵੀ ਆ, ਪਹਿਲੀ ਗੱਲ ਆਪਣੇ ਕੁਛ ਇਦਾਂ ਦਾ ਨਹੀਂ ਲੱਗਿਆ ਹੋਇਆ।
ਹੂੰ ਤੁਸੀਂ ਇਹ ਤਸਵੀਰਾਂ ਵੀ ਰੱਖੀਆਂ ਹੋਈਆਂ ਨੇ, ਕਾਹਦੀਆਂ ਕਾਹਦੀਆਂ ਨੇ?
ਇਹ ਭੈਣੇ ਇਹ ਬੰਦੇ ਦੇ ਅਸਲੇ, ਇਹ ਨਜਾਇਜ਼ ਅਸਲਾ ਵਰਤਦਾ ਹੈ, ਜਿਹਦਾ ਸਾਨੂੰ ਅਜੇ ਸਿੰਘ ਸਰਪੰਚ, ਜਿਹਦਾ ਭੈਣੇ ਸਾਨੂੰ ਪੂਰਾ ਡਰ ਆ।
ਕੌਣ ਜੀ? ਅੱਛਾ, ਠੀਕ ਹੈ।
ਠੀਕ ਆ, ਖੇਤਾਂ 'ਚ ਬਾਹਰ ਆ, ਸਾਡਾ ਇਕੱਲਾ ਘਰ ਆ, ਕਿਸੇ ਟਾਈਮ ਵੀ ਸਾਡਾ ਨੁਕਸਾਨ ਹੋ ਸਕਦਾ,
ਹੂੰ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਇਹ ਨਜਾਇਜ਼ ਅਸਲਾ ਜਾਂ ਕੋਈ?
ਕਿਉਂਕਿ ਇਹ ਅਸਲਾ ਲਾਇਸੈਂਸ ਨਹੀਂ ਬਣਿਆ ਭੈਣੇ, ਅਸੀਂ ਵੈਰੀਫਾਈ ਕੀਤਾ।
ਅੱਛਾ, ਤੇ ਇਹ ਕਿੱਥੇ ਅਸਲਾ ਲੈ ਕੇ ਗਏ, ਕਿੱਥੇ ਸੀ ਉਹ?
ਇਹ ਆਪਣੇ ਤੀਹ ਤਰੀਕ ਨੂੰ ਕਾਲਾ ਮਾਰ ਬਾਬਾ ਜੀ ਜੀ ਹੈਗੇ ਇੱਥੇ ਮੇਸ਼ਰੀ, ਜਿੱਥੇ ਬਲਕਾਰ ਖਿੰਲਾ ਜੀ ਲੱਗੇ, ਲਾਈਵ ਵਿੱਚ ਇਹ ਚੱਲ ਰਿਹਾ ਜੀ।
ਅੱਛਾ ਪਿੰਡ ਦੇ ਵਿੱਚ ਹੀ?
ਨਹੀਂ ਨਹੀਂ, ਹਾਂਜੀ, ਪਿੰਡ ਵਿੱਚ ਮੇਸਰੀ।
ਇਹੋ ਜਿਹਾ ਕਿਹੜਾ ਖਤਰਾ ਹੈ ਸਰਪੰਚ ਸਾਹਿਬ ਨੂੰ ਜਿਹੜਾ ਪਿੰਡ 'ਚ ਹੀ ਆ ਐਡੀ ਰਫਲ ਚੱਕੀ ਬੈਠੇ ਆ? ਕਿਹੜਾ ਅਸਲਾ ਚੱਕਿਆ ਹੋਇਆ ਜੀ ਇਹਨਾਂ ਨੇ?
ਇਹ ਪਤਾ ਨਹੀਂ ਜੀ, ਇਹਨਾਂ ਨੇ ਪਤਾ ਨਹੀਂ ਤਿੰਨ ਸੌ ਪੰਦਰਾਂ ਬੋਰਾ ਕੇ ਕੀ ਹੈ ਜੀ।
ਅੱਛਾ, ਠੀਕ ਹੈ ਜੀ। ਬਿਨਾਂ ਲਾਇਸੈਂਸ ਤੋਂ ਆਪਦੇ ਕੋਲ ਹਥਿਆਰ ਰੱਖੇ ਹੋਏ ਆ।
ਹਾਂਜੀ, ਸਰਕਾਰ ਨੇ ਤਾਂ ਆਪਣੇ ਆਪ ਕਹੀਏ ਮੁੱਖ ਮੰਤਰੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ ਵੀ ਜਿਹੜੇ ਨਸ਼ਿਆਂ ਵਾਲੇ ਉੱਥੇ ਪੀਲਾ ਪੰਜਾ ਚੱਲਾਂ, ਪਰ ਸਾਡੇ ਆ ਜਿਹੜੇ ਐਨਡੀ ਦੇ ਪਰਚੇ ਇੰਨੇ ਦਰਜ ਆ, ਇਹ ਔਰਤ ਉਹਨਾਂ ਤੇ ਕੋਈ ਬੇਖੌਫ ਹੋ ਕੇ ਗਾਲਾਂ ਕੱਢ ਰਹੀ ਆ, ਕੁਛ ਵੀ ਆ। ਪਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦੀ ਆ ਵੀ ਮਾਨਯੋਗ ਪ੍ਰਸ਼ਾਸਨ ਮੋਗਾ ਨੂੰ ਵੀ ਹਦਾਇਤ ਦਿੱਤੀ ਜਾਵੇ ਜਿਹੜਾ ਇਹ ਨਸ਼ਾ ਵੇਚ ਰਹੇ ਆ ਜਾਂ ਹਥਿਆਰ ਲੈ ਰਹੇ ਆ, ਇਹਨਾਂ ਤੇ ਵੀ ਕਾਨੂੰਨੀ ਕਾਰਵਾਈ ਹੋਵੇ।
ਹੂੰ, ਠੀਕ ਹੈ ਜੀ। ਇੱਕ ਪਾਸੇ ਨਸ਼ਿਆਂ ਦੇ ਵਿਰੁੱਧ ਜੰਗ ਹੈ ਜਿਹੜੀ ਉਹ ਪੰਜਾਬ ਸਰਕਾਰ ਦੇ ਵੱਲੋਂ ਲੜੀ ਜਾ ਰਹੀ ਹੈ ਤੇ ਦੂਜੇ ਬੰਨੇ ਪਿੰਡਾਂ ਪਿੰਡਾਂ ਦੇ ਵਿੱਚ ਲੋਕ ਤਰਾਹ ਤਰਾਹ ਕਰ ਰਹੇ ਨੇ, ਸ਼ਰੇਆਮ ਨਾਮ ਲੈ ਕੇ ਦੱਸ ਰਹੇ ਨੇ। ਜਿਹੜੀ ਸ਼ਬਦਾਵਲੀ ਤੁਹਾਡੇ ਲਈ ਵਰਤੀ ਗਈ ਹੈ, ਇਹਦੇ ਪ੍ਰਤੀ ਤੁਸੀਂ ਕੋਈ ਵੂਮਨ ਕਮਿਸ਼ਨਰ ਨੂੰ ਵੂਮਨ ਸੈੱਲ ਦੇ ਵਿੱਚ ਮਿਲਣਾ ਚਾਹਿਆ?
ਨਹੀਂ ਭੈਣੇ, ਉਹਨਾਂ ਨੂੰ ਅਜੇ ਅਸੀਂ ਕੋਈ ਵੀ ਮੇਲ ਵਗੈਰਾ ਨਹੀਂ ਕੀਤੀ ਹੈਗੀ।
ਹੂੰ, ਤੇ ਜਿਹੜੇ ਹਿਸਾਬ ਨਾਲ ਤੁਸੀਂ ਨਸ਼ੇ ਦੇ ਜਾਂ ਆਹ ਕਹਿ ਲਓ ਵੀ ਹਥਿਆਰ ਦਿਖਾ ਰਹੇ ਹੋ ਹਨਾ, ਇਹਦੇ ਵਿਰੁੱਧ ਤੁਸੀਂ ਕੋਈ ਮੌਜੂਦਾ ਵਿਧਾਇਕ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਜਾਂ ਪ੍ਰਸ਼ਾਸਨ ਨੂੰ ਮਿਲਣ ਦੀ ਕੋਸ਼ਿਸ਼ ਕੀਤੀ?
ਮੈਂ ਪ੍ਰਸ਼ਾਸਨ ਮਾਨਯੋਗ ਐਸਐਸਪੀ ਸਾਹਿਬ ਨਾਲ ਗੱਲ, ਉਹਨਾਂ ਨੇ ਵਧੀਆ ਭਰੋਸਾ ਦਿਵਾਇਆ, ਕਿਉਂਕਿ ਜਿਹੜੇ ਸਾਡੇ ਮਾਨਯੋਗ ਐਸਐਸਪੀ ਅਜੇ ਗਾਂਧੀ ਜੀ ਆ, ਉਹ ਨਸ਼ਿਆਂ ਦੇ ਖਿਲਾਫ ਪੂਰਾ ਇੱਥੇ ਮੋਗੇ 'ਚ ਉਹਨਾਂ ਨੇ ਸਰਚ ਆਪਰੇਸ਼ਨ ਕੀਤਾ ਹੋਇਆ, ਉਹ ਕਿਸੇ ਨੂੰ ਵੀ ਨਹੀਂ ਬਖਸ਼ ਰਹੇ। ਮੈਨੂੰ ਪੂਰੀ ਉਮੀਦ ਆ ਵੀ ਉਹ ਇਸ ਚੀਜ਼ ਤੇ ਵੀ ਕਰਨਗੇ। ਜੇ ਆਪਾਂ ਗੱਲ ਕਰੀਏ ਜੇ ਸਾਡੇ ਮੌਜੂਦਾ ਵਿਧਾਇਕ ਦੀ, ਉਹ ਵੀ ਬਹੁਤ ਵਧੀਆ ਇਨਸਾਨ ਆ, ਉਹ ਵੀ ਇੱਕ ਲੇਡੀਜ਼ ਆ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਵੀ ਮੈਂ ਚੰਗੇ ਕੰਮਾਂ ਲਈ ਵੀ ਬਹੁਤ ਮਸ਼ਹੂਰ ਆ। ਜੇ ਆਪਾਂ ਕਰੋਨਾ ਵੇਲੇ ਵੈਕਸੀਨ ਦੀ ਗੱਲ ਕਰੀਏ, ਮੁੱਖ ਮੰਤਰੀ ਸਰਦਾਰ ਕੈਪਟਨ ਸਿੰਘ ਨੇ, ਅਮਰਿੰਦਰ ਕੈਪਟਨ ਸਾਹਿਬ ਨੇ ਮੈਨੂੰ ਆਪਦੀ ਫੇਸਬੁੱਕ ਤੇ ਟਵੀਟ ਕੀਤਾ ਸੀ, ਪੰਜਾਬ 'ਚੋਂ ਪਹਿਲਾ ਪਿੰਡ ਸੀ ਜਿੱਥੇ ਵੈਕਸੀਨ ਪੂਰੀ ਹੋਈ ਸੀ।
ਅੱਛਾ,
ਇੱਕ ਸਾਡੇ ਨਾਲ ਦਾ ਪਿੰਡ ਸਾਪੂ ਵਾਲਾ, ਉੱਥੇ ਸਰਪੰਚ ਸੀ ਸਰਦਾਰ ਲਖਵੰਤ ਸਿੰਘ ਜੀ।
ਹੂੰ, ਠੀਕ ਹੈ ਜੀ, ਓਕੇ ਜੀ, ਮਿਹਰਬਾਨੀ ਜੀ। ਤਾਂ ਇਹਨਾਂ ਦੇ ਵੱਲੋਂ ਵੀ ਆਪਣਾ ਪੱਖ ਰੱਖਿਆ ਗਿਆ, ਕਿਉਂਕਿ ਪਹਿਲਾਂ ਦੋ ਪੱਖ ਸੋਸ਼ਲ ਮੀਡੀਆ ਤੇ ਚੱਲ ਚੁੱਕੇ ਆ, ਪਰ ਫਿਰ ਵੀ ਜੇ ਉਹਨਾਂ ਨੂੰ ਲੱਗਦਾ ਵੀ ਅਸੀਂ ਇਸ ਚੈਨਲ ਤੇ ਵੀ ਆਪਦਾ ਪੱਖ ਦੇਣਾ ਤਾਂ ਉਹ ਵੀ ਸਾਡੇ ਚੈਨਲ ਨਾਲ ਸੰਪਰਕ ਕਰ ਸਕਦੇ ਆ। ਕੈਮਰਾਮੈਨ ਹਰਜੀਤ ਦੇ ਨਾਲ ਮੈਂ ਗਗਨ ਸਿੱਧੂ, ਮੋਗਾ।